ਲਓ ਜੀ, ਪਹੁੰਚ ਗਏ ਆਪਾਂ ਹੈੱਡ ਤੇ। ਅੱਜ ਫੈਮਿਲੀ ਨਾਲ ਆ। ਕਹਿੰਦੇ ਭਾਈ ਹੈੱਡ ਤੇ ਘੁੰਮ ਕੇ ਆਉਣਾ ਹਨਾ, ਤੇ ਮੈਂ ਕਿਹਾ ਚਲੋ ਭਾਈ ਚੱਲਦੇ ਆਂ ਫਿਰ। ਠੀਕ ਆ, ਹੈੱਡ ਦਾ ਨਜ਼ਾਰਾ ਦੇਖਦੇ ਆਂ ਹੁਣ। ਹੈੱਡ ਪਰ ਪਾਣੀ ਆਇਆ ਹੋਇਆ ਜੀ ਬਹੁਤ ਜ਼ਿਆਦਾ ਤੇਜ਼, ਐਨ ਮਿੱਟੀ ਵਾਲਾ ਪਾਣੀ ਜਿਹੜਾ ਉੱਪਰੋਂ ਹੁਣ ਉੱਪਰ ਮੀਂਹ ਪੈਂਦਾ ਨਾ ਬਹੁਤ ਜ਼ਿਆਦਾ।
ਅੱਧ ਤੋਂ ਵੱਧ ਰੋਪੜ ਨੂੰ ਪਾਣੀ ਜ਼ਿਆਦਾ ਤੇ ਮੈਂ ਕਹਿੰਦੀ ਸੀ ਵੀ ਉਹ ਨਲਕੇ ਤੋਂ ਅੱਧ ਤੋਂ ਵੱਧ ਰੋਪੜ ਨੂੰ ਪਾਣੀ ਜ਼ਿਆਦਾ, ਦੇਖੋ ਕਿੰਨਾ ਲੈ ਕੇ ਜਾਂਦੇ ਫਗਵਾੜੇ।
ਹਾਂ ਮੈਡਮ ਇੱਧਰ ਬਹਿ ਗਈਆਂ। ਹੂੰ ਬਹੁਤ ਲੋਕ ਲੈ ਕੇ ਜਾਂਦੇ ਇਹਨੂੰ, ਠੰਡੀ ਕੂਈ ਦਾ ਪਾਣੀ।
ਮੈਂ ਨਾ ਆਹ ਦੂਆ ਨਲਕਾ ਦੇਖਿਆ ਪੰਜਾਬ, ਇੱਕ ਸਦਾਵਰਤ, ਇੱਕ ਉਰੇ ਬਸ।
ਹਾਂ,
ਹਾਂ, ਅੰਨੇ ਤਾਂ ਨਲਕੇ ਲੱਗੇ ਵੇ ਆ।
ਠੰਡ ਠੰਡੀ ਕੂਈ ਦਾ ਪਾਣੀ ਕਹਿੰਦੇ ਆ ਇਹਨੂੰ।
ਕਿੱਥੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਧੰਨਵਾਦ ਕਰਦੇ ਸੀ ਸਰਦਾਰ ਜੀ ਦਾ, ਸਾਨੂੰ ਘੁਮਾਉਣ ਲੈ ਕੇ ਆਏ ਆ।
<laughs>
ਨੂਰ,
ਦੇਖਦੇ ਆ।
ਰੱਠਾ ਦਾ ਲਾਇਆ ਪਿਆ ਦਾ ਤੁਸੀਂ ਨੂਰ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਹਾਂ, ਸਤਿ ਸ਼੍ਰੀ ਅਕਾਲ ਜੀ।
ਮੈਂ ਦੀਦੀ ਨੂੰ ਪੁੱਛਿਆ ਵਿਆਹ ਸਾਡੇ ਮੇਰੇ ਤੇ ਰਵਿੰਦਰ ਦੇ ਵਿਆਹ ਤੋਂ ਪਹਿਲਾਂ ਤੁਸੀਂ ਕਿੰਨੀ ਕੁ ਵਾਰ ਆਉਂਦੇ ਰਹੇ? ਦੀਦੀ ਕਹਿੰਦੀ ਕਦੇ ਨਾ ਗਈ ਨਹੀਂ ਤਾਂ ਫਿਰ ਰੋਜ਼ ਆਉਂਦੀ ਸੀ ਮੈਂ।
ਕਦੀ ਮੈਂ ਪਾਣੀ ਵਾਲੀ ਟੂਟੀ ਬਾਹਰ ਚਲਾਉਂਦੀ ਸੀ, ਕਦੀ ਰਸੋਈ 'ਚ ਚਲਾਉਂਦੀ ਸੀ, ਕਦੀ ਕਿਤੇ ਚਲਾਉਂਦੀ, ਕਦੀ ਕਿਤੇ ਚਲਾਉਂਦੀ।
ਠੀਕ ਆ ਠੀਕ ਆ।
ਚਲੋ ਫਿਰ ਦੇਖੀਏ ਮਾੜਾ ਜਿਹਾ ਯਾਰ।
ਤੇ ਆਜੋ ਫਿਰ ਹੁਣ ਤੁਹਾਨੂੰ ਤੁਹਾਨੂੰ ਵੀ ਭਾਈ ਦਿਖਾਉਂਦੇ ਆ ਹੈੱਡ ਦੇ ਨਜ਼ਾਰੇ ਹਨਾ।
ਪਾਣੀ ਕਿੰਨਾ ਛੱਡਿਆ ਵਾ ਜੀ।
ਤੇ ਪਾਣੀ ਬਹੁਤ ਤੇਜ਼ ਆ ਜੀ।
ਇੱਥੇ ਨਾ ਛੋਟਾ ਜਿਹਾ ਨਿਆਣਾ ਸੀ, ਉਹ ਆਪਣੀ ਮੰਮਾ ਦੀ ਲੈ ਕੇ ਜਾਣ ਦੀ, ਕਹਿੰਦਾ ਨਾ ਮੈਂ ਤਾਂ ਪਾਪਾ ਨਾਲ ਹੀ ਜਾਊਂਗਾ, ਪਿੱਛੇ ਭੱਜ ਗਿਆ।
ਪਾਪਾ ਨਾਲੇ ਆਉਣਾ ਕਹਿੰਦਾ, ਪਿੱਛੇ ਨਾ ਮੁੜ ਜਾ।
ਆਹੋ, ਉਹ ਉਹ ਜਾਂਦਾ ਸਾਹਮਣੇ, ਮੈਂ ਦੇਖਿਆ।
ਉਹ ਜਾਂਦਾ, ਕਹਿੰਦਾ ਮੈਂ ਤਾਂ ਨਹੀਂ ਜਾਊਂਗਾ।
ਉਹ ਕਹੀ ਜਾਵੇ ਨਹੀਂ ਪਾਪਾ ਨੂੰ ਰਹਿਣ ਦੇ ਉਰੀ, ਉਹ ਕਹਿੰਦਾ ਨਹੀਂ ਨਹੀਂ ਮੈਂ ਤਾਂ ਪਾਪਾ ਨਾਲ ਹੀ ਜਾਣਾ।
ਹਾਂ, ਬਹੁਤ ਵਧੀਆ ਸੀਗਾ।
ਆਹ ਫੁੱਲ ਦੇਖ ਲਾ ਸਾਰੇ ਸੁੱਕ ਗਏ ਜੈਸਮੀਨ। ਜਦ ਜਦ ਇੱਕ ਵਾਰ ਆਪਾਂ ਪਹਿਲਾਂ ਆਏ ਤੇ ਜਦ ਐਨ ਹਰੇ,
ਮੈਂ ਪਾਣੀ ਪਾ ਦਿੰਦੀ ਆ ਤੁਸੀਂ ਹੈਗਾ ਇਹਨਾਂ ਤੇ ਪਾਣੀ ਕਿਤੇ ਕਿਤੇ ਖੜਾ।
ਉਹ ਮੈਂ ਉਹ ਗੱਲ ਕਰਦਾ ਵੀ ਸੁੱਕ ਗਏ, ਜਦ ਦੇਖ ਲਾ ਕਿੰਨੇ ਵਧੀਆ ਹਰੇ ਭਰੇ ਤੇ।
ਇਹ ਤਿੱਖੀ ਧੁੱਪ ਪੈਂਦੀ ਆ ਨਾ ਕਈ।
ਇਹ ਤਾਂ ਦੁਪਹਿਰ ਦੀ ਰਾਣੀ ਆ ਆਹ।
ਧੁੱਪ ਤੇਜ਼ ਬਹੁਤ। ਆਹ ਦੁਪਹਿਰ ਖਿੜੀ ਕਹਿ ਦਿੰਦੇ ਇਹਨੂੰ,
ਨਾ, ਅਸੀਂ ਦੁਪਹਿਰ ਦੀ ਰਾਣੀ ਕਹਿੰਦੇ,
ਦੁਪਹਿਰ ਦੀ ਦੁਪਹਿਰ ਦੀ ਰਾਣੀ ਹੈ।
ਦੁਪਹਿਰ ਖਿੜੀ ਵੀ ਕਹਿ ਦਿੰਦੇ, ਰਾਣੀ ਵੀ ਕਹਿ ਦਿੰਦੇ ਆ।
ਕਿਉਂਕਿ ਖਿੜਦੀ ਦੁਪਹਿਰ ਨੂੰ, ਆਪਾਂ ਸੂਰਜ ਹੋਵੇ ਜਾਂ ਨਾ ਹੋਵੇ, ਦੁਪਹਿਰ ਨੂੰ ਹੀ ਖਿੜਨਾ ਇਹਨੇ।
ਆਹੋ, ਇਹ ਤਾਂ ਪਾਣੀ ਹੁਣ ਉੱਪਰ ਪਹਾੜਾਂ 'ਚੋਂ ਆਇਆ ਵਾ, ਇਹ ਗੰਦਾ ਹੀ ਹੋਊਗਾ ਹੁਣ ਉੱਪਰ ਤੇ ਨਾਲੇ ਆਏ ਆ ਬਰਖ ਵਾਲਾ ਪਾਣੀ ਆ ਇਹ।
ਉਹ ਪਾਣੀ ਕਿੰਨਾ ਗੰਦਾ ਏ।
ਪਰ ਪਾਣੀ ਬਾਈ ਛੱਡਿਆ ਹੋਇਆ ਬਹੁਤ।
ਜੇ ਕਿਸੇ ਨੇ ਛਾਲ ਛੂਲ ਮਾਰਤੀ
ਨਾ ਤੂੰ ਸੁੱਖ ਬੋਲ ਸਦੈਣ।
ਤਾਂ ਬੰਦਾ ਬਚ ਜੂਗਾ, ਜਿਹਨੂੰ ਤੈਰਨਾ ਆਉਂਦਾ ਹੋਊਗਾ। ਆਈ ਕਹਿਣਾ
ਹਾਂ,
ਇੰਨਾ ਤਾਂ ਬਹਾਵ ਆ।
ਚਾਹੁੰਦੀ ਸੀ ਮੈਂ। ਮੈਂ ਹਮ, ਚੱਪਲ ਜਾਂਦੀ ਕਿਸੇ ਦੀ, ਜਨਾਨੀ ਕੋਈ ਗਾਲਾਂ ਕੱਢਦੀ ਹੋਣੀ, ਮੇਰੀ ਚੱਪਲ ਟੁੱਟ ਪੈਣੀ ਜੋਗਿਆਂ ਨੇ ਕਿੱਥੇ ਗੇਰਤੀ।
ਪਾਣੀ ਤੇਜ਼ ਬਹੁਤ ਆ।
ਕਿਆ ਪਤਾ ਨੇ ਆਪ ਹੀ ਸੁੱਟੀ ਹੋਵੇ।
ਚੱਲ ਆਜੋ ਆਜੋ ਹੁਣ ਉਧਰ ਨੂੰ। ਲਓ ਜੀ ਸਾਡਾ ਰੋਪੜ, ਰੋਪੜ ਆਰ ਓ ਨਹੀਂ ਪੈਣਾ ਤਾਂ
ਹਾਂ, ਰੂਪਰ ਲਿਖਿਆ, ਰੂਪਰ।
ਰੂਪ ਨਗਰ ਤੋਂ
ਰੂਪਰ ਲਿਖਿਆ ਵਾ, ਰੂਪਰ ਰੋਪੜ ਚਾਹੀਦਾ ਦਾ ਆਰ ਓ ਪੀ ਏ ਆਰ।
ਵਿਚਾਰੇ ਨੂੰ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਹੋਣੀ।
ਅੱਜ ਤਾਂ ਆ ਵੀ ਫਾਟਕ ਖੋਲੇ ਹੋਏ ਆ, ਇੰਨਾ ਪਾਣੀ ਆਇਆ ਵਾ। ਉਦਣ ਇੱਧਰ ਖੋਲੇ ਹੋਏ ਨਹੀਂ ਤੇ। ਆਹ ਦੇਖੋ ਪਾਣੀ ਅੱਜ ਤਾਂ ਠਾਠਾ ਮਾਰਦਾ ਜਾਂਦਾ। ਨਹੀਂ ਆਹ ਨਹੀਂ ਖੋਲੇ ਵੇ, ਇਹ ਤੋਂ ਅਗਲੇ ਖੋਲੇ ਵੇ ਆ। ਉਹ ਤੁਸੀਂ ਦੇਖ ਸਕਦੇ ਆ। ਇੱਕ ਦਿਨ ਮੈਂ ਪਹਿਲਾਂ ਆਇਆ ਤਾਂ ਜੀ, ਉਦਣ ਨਹੀਂ ਤਾਂ ਇੰਨੇ ਫਾਟਕ ਖੋਲੇ ਵੇ, ਅੱਜ ਤਾਂ ਪਾਣੀ ਬਹੁਤ ਛੱਡਿਆ ਹੋਇਆ। ਉਦਣ ਆਹ ਵਾਲੀ ਸਾਈਡ ਤਾਂ ਪਾਣੀ ਨਹੀਂ ਤਾਂ ਦਿਖਦਾ ਕਿਤੇ ਨਾ।
ਹੂੰ
ਉਦਣ ਦਾ ਸੁੱਕਾ ਪਿਆ ਤਾਂ ਜਮਾਂ ਹੀ ਮਿੱਟੀ ਦਿਖਦੀ ਸੀ। ਅੱਜ ਤਾਂ ਉਹ ਸਾਹਮਣੇ ਵਾਲਾ ਦਰਿਆ, ਇੱਧਰਲੀ ਸਾਈਡ ਵੀ ਦਰਿਆ ਦੀ ਭਰੀ ਜਾਂਦੀ ਆ। ਉਹ ਅਗਲੇ ਫਾਟਕ ਖੋਲੇ ਵੇ ਹੁੰਦੇ, ਉਹ ਜਿਹੜੇ ਅੱਗੇ ਆ ਨਾ, ਉੱਥੋਂ ਖੋਲੇ ਵੇ।
ਆਪਾਂ ਇੱਧਰ ਜਾ ਨਹੀਂ ਸਕਦੇ ਹਨਾ, ਇੱਧਰ ਨਹੀਂ ਜਾ ਸਕਦੇ।
ਹੈਂ ਨਾ ਨਾ ਇੱਥੇ ਕਿੱਥੇ ਜਾਣ ਦੇਣਾ ਇਹਨਾਂ ਨੇ। ਇਹਦਾ ਉਹ ਕੰਮ ਹੋ ਜਾਣਾ। ਇੱਕ ਵਾਰ ਮੈਂ ਰੇਲਵੇ ਸਟੇਸ਼ਨ ਪਰ ਨਾ ਬਈਆ ਭੱਜ ਗਿਆ ਵਾ, ਮੈਂ ਬੁਲਟ ਲੈ ਕੇ ਉਹ ਉਹਦੇ ਉੱਪਰੇ ਚੱਲ ਗਿਆ ਜਿੱਥੇ ਪੈਸੇਂਜਰ ਬੈਠੇ ਹੁੰਦੇ ਆ, ਸਾਲਾ ਚਲਾਨ ਹੋ ਗਿਆ ਮੇਰਾ।
ਹੂੰ ਹਾਂ
ਆਹੋ,
ਆਹ ਦੇਖਿਆ ਇੱਥੋਂ ਪਾਣੀ ਦੇਖਣਾ ਆਦੇ।
ਬਕਾਊ ਭੱਜ ਗਿਆ ਸੀਗਾ।
ਹਾਂ
ਚਲਾਨ ਵੀ ਤਾਂ ਭਰਨਾ ਪਊ।
ਆਹ ਦੇਖੋ ਜੀ ਪਾਣੀ ਕਿਹੜੇ ਹਿਸਾਬ ਗਿਆ ਪਾਣੀ ਆਇਆ ਬਾਈ।
ਤੂੰ ਪੁੱਤ ਪਿੱਛੇ ਹੀ ਰਹਿ।
ਦੇਖੋ ਪਾਣੀ, ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਕਿੰਨਾ ਪਾਣੀ ਆਇਆ ਵਾ।
ਪਾਣੀ ਸਾਈਡ ਬਹੁਤ ਤੇਜ਼ ਆ।
ਉਹ ਬੂਟੀ ਆ ਰਹੀ ਆ, ਬੂਟੀ ਵੈਸੇ ਸਵੇਰੇ ਖਾਸੀ ਆਈ ਹੋਈ ਤੀ, ਲੰਘ ਗਈ।
ਹੂੰ, ਵੈਸੇ ਇਹਦੇ ਉੱਪਰ ਵੀ ਨਹੀਂ ਚੜਨ ਦਿੰਦੇ ਹੋਣੇ।
ਉਹ ਬੂਟੀ ਕਿਤੇ ਕਿਤੇ ਹੈਗੀ ਆ। ਕਾਹਦੇ? ਨਹੀਂ ਨਹੀਂ ਉੱਪਰ ਕਿੱਥੇ ਚੜਨ ਦੇਣਾ ਇਹਨਾਂ ਨੇ। ਉਹ ਵਰਕਰ ਬੈਠੇ ਆ, ਫਿਰ ਕਿਆ ਫਾਇਦਾ ਉਹ ਕਹੂੰਗੇ ਬੋਲੂਗੇ ਆਪਾਂ ਨੂੰ। ਲਓ ਜੀ ਬਾਈ ਪਾਣੀ ਚੈੱਕ ਕਰੋ ਤੁਸੀਂ, ਬੱਲਾ ਬੱਲਾ ਬੱਲਾ। ਹੈਂ ਰੱਬ ਨਾ ਕਰੇ ਕੋਈ ਉਰੇ ਦੁਰਘਟਨਾ ਹੋ ਜਵੇ, ਬੰਦੇ ਨੂੰ ਬੰਦਾ ਜੇ ਬਚਣਾ ਹੈ ਤਾਂ ਵੀ ਨਹੀਂ ਬਚਣਾ, ਪਾਣੀ ਨੇ ਉਹ ਝੱਲ ਦੇਣਾ ਪਾਣੀ ਬੰਦੇ ਨੂੰ। ਦੇਖੋ ਤਾਂ ਸਹੀ ਪਾਣੀ, ਮੈਂ ਤਾਂ ਆਪ ਪਿੱਛੇ ਨੂੰ ਹੋ ਕੇ ਖੜਾ, ਡਰੇ ਲੱਗਦਾ ਬਾਈ। ਪਾਣੀ ਮੁਰੇ ਕੋਈ ਜ਼ੋਰ ਨਹੀਂ ਹੈਗਾ ਜੀ, ਹਾਸੀ ਤਮਾਸੀ ਇੱਕ ਸਾਈਡ ਆ, ਪਰ ਪਾਣੀ ਮੁਰੇ ਜ਼ੋਰ ਹੈ ਨਹੀਂ, ਜਿਹੜੀ ਮੁੱਕਦੀ ਗੱਲ ਆ। ਤੇ ਆਹ ਦੇਖੋ ਇੱਧਰ ਵਾਲੀ ਸਾਈਡ, ਆਹ ਆਹ ਮੇਨ ਸਤਲੁਜ ਦਰਿਆ ਹੈ ਜੀ, ਹਨਾ। ਤੇ ਆਹ ਫਾਟਕਾ ਸਾਰੇ ਅੱਗੇ ਪਾਣੀ ਛੱਡ ਹੁੰਦਾ। ਤੇ ਆਹ ਸਰਹੰਦ ਨਹਿਰ ਆ ਜੀ, ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਵੀਡੀਓ 'ਚ, ਹਨਾ। ਪਾਣੀ ਦੀ ਆਵਾਜ਼ ਬਹੁਤ ਆ ਪਰ ਉਰੇ ਮੇਰੀ ਆਵਾਜ਼ ਤਾਂ ਘੱਟੇ ਸੁਣਨੀ, ਪਾਣੀ ਦੀ ਜ਼ਿਆਦਾ। ਇੱਧਰ ਵਾਲੀ ਸਾਈਡ ਵੀ ਆਵਾਜ਼ ਪੂਰੀ ਸੁਣਦੀ ਪਾਣੀ ਦੀ,
ਥੱਲੇ ਉਤਰ ਜਾ, ਥੱਲੇ ਤੁਸੀਂ ਗਿਰ ਜੂਗੇ।
ਸਪੀਡ ਏ ਬਹੁਤ ਆ ਪਾਣੀ ਦੀ, ਬੱਲਾ ਬੱਲਾ।
ਕਿਆ ਕਹਿਣੀ ਆ, ਥੱਲੇ ਉਤਰ ਜੂਗੇ, ਗਿਰ ਜੂਗੇ।
ਹਾਂ ਗਿਰ ਜੂੰਗਾ ਮੈਂ।
ਹਾਂ
ਅੱਛਾ ਇੰਨੀ ਫਿਕਰ ਆ ਤੈਨੂੰ?
ਨਾ ਨਾ, ਉਹਦੇ ਕਿੰਨੀ
ਅੱਜ ਬਿੰਦੀ ਜਮਾਂ ਹੀ ਛੋਟੀ ਲਾਈ ਦਿਖਦੀ ਵੀ ਨਹੀਂ ਹੈ।
ਕਦੀ ਕਦੀ ਇਹ ਬਿੰਦਾ ਹੀ ਲਾ ਲੈਂਦੀ ਆ ਬਿੰਦਾ।
ਅੱਜ ਜਮਾਂ ਹੀ ਛੋਟੀ ਲਾਈ ਵੀ ਆ।
ਮੂੜੀ ਬੰਦੇ ਆ ਮੂੜੀ,
ਮੂੜੀ ਬੰਦੇ ਦਾ ਠੀਕ ਆ, ਪਰ ਦਿਖਣੀ ਤਾਂ ਚਾਹੀਦੀ ਥੋੜੀ ਜੀ।
ਤੁਹਾਨੂੰ ਦਿਖੀ ਤਾਂ ਹੀ ਤੁਸੀਂ ਕਿਹਾ ਬਰੀਕ ਲਾਈ, it means ਦਿਖਦੀ ਆ।
ਮੈਂ ਹੁਣ ਖਿਆਲ ਕਰਿਆ।
ਬਸ ਫਿਰ ਜਦ ਦੇਖੂਗੇ ਜਦ ਆ, ਹੋਰ ਪਾਸੇ ਤੇ ਦੇਖਣ ਤੇ ਵੇਲ ਮਿਲੂ ਤਾਂ ਮੈਨੂੰ ਦੇਖੂ।
ਲੈ ਹੈ ਸਦਾਇਣ ਦੱਸ ਲਸ ਉਈਓ ਮਾਰੀ ਜਾਂਦੀ ਆ।
ਬੱਲੇ
ਲਓ ਜੀ, ਨੂਰ ਸਾਡੀ ਕਹਿੰਦੀ ਮੈਨੂੰ ਬਿੰਦੀ ਦਿਓ। ਹੈ ਨੂਰੂ, ਬਿੰਦੀ ਲੈ।
ਲਾਉਣੀ ਆ? ਚੱਲ ਨਾ,
ਨਾ ਤਾਂ ਲਾਉਂਦੀ ਆ ਬਿੰਦੀ, ਨਾ ਇਹਨਾਂ ਨੂੰ ਲਾਉਣ ਦਿੰਦੀ।
ਆ ਜੈਸਮੀਨ ਨੇ ਲਾ ਲਈ ਫਟਾਫਟ।
ਲਾ ਲਈ, ਠੀਕ ਆ।
ਚੱਲ ਆਉਂਦੀ ਨਹੀਂ, ਹੋ ਕਹਿੰਦੀ ਮੈਂ ਲਾਣੀ ਨਹੀਂ।
ਥੋੜਾ ਉੱਪਰ ਚੱਕ ਕੇ ਲਾਉਣੀ ਦੀ। ਚਲੋ
ਕੋਕਿਲਾ ਨਾ ਬਣ ਜਾਵਾਂ।
ਉਹ ਭਾਈ ਸਾਡੀ ਬਿੰਦੀ ਦੇ ਦੇ ਵਾਪਸ ਇੱਧਰ, ਨਹੀਂ ਤੇ ਤੇਰੀ ਉਰੇ ਕਟਾਈ ਕਰ ਦੇਣੀ ਅਸੀਂ।
ਪਹਿਲਾਂ ਮੈਨੂੰ ਐਂ ਦੱਸੋ, ਮੈਨੂੰ ਐਂ ਤਾਂ ਦੱਸੋ, ਇਹ ਪਾਣੀ ਆਇਆ ਕਿੱਥੇ?
ਹਾਂ,
ਇੰਨਾ ਪਾਣੀ ਸਾਂਭ ਕੇ ਜਾਣਾ ਕਿੱਥੇ ਆ ਇਹ?
ਪਾਣੀ ਜਿੱਦਾਂ ਹੁਣ ਆਹ ਨਹਿਰ ਜਿਹੜੀ ਜਾਂਦੀ ਆ, ਇਹ ਸਰਹੰਦ ਨਹਿਰ ਆ।
ਅੱਛਾ
ਇਹ ਗਾਹਾਂ ਜਾ ਕੇ ਨਾ, ਗਾਹਾਂ ਜਾ ਕੇ ਵੰਡ ਹੋ ਜਾਂਦੀ ਕਈ ਪਿੰਡਾਂ 'ਚ।
ਜਮਾ ਜੂ ਵਰਗੀ ਬਿੰਦੀ ਲਾਈ ਜੈਸਮੀਨ ਨੇ।
ਮੰਨ ਲਾ ਤੂੰ ਜਿੱਦਾਂ ਹੁਣ ਸੂਏ ਟਾਈਪ ਨਿਕਲ ਜਾਂਦੇ ਆ।
ਅੱਛਾ, ਹਾਂ, ਜਿਵੇਂ ਆਪਾਂ ਖਮਾਣੋਂ ਦੇਖਿਆ ਤਾਂ ਸੂਆ ਜਾਂਦਾ, ਉਵੇਂ ਉਵੇਂ ਇਹਨੇ ਸ਼ੇਅਰ ਹੋ ਜਾਣਾ ਅੱਗੇ ਅੱਗੇ।
ਹਾਂ ਹਾਂ, ਇਹਨੇ ਅੱਗੇ ਅੱਗੇ ਸ਼ੇਅਰ ਹੋ ਜਾਣਾ, ਵੰਡ ਹੋ ਜਾਣਾ ਇਹਨੇ।
ਫਿਰ ਇਹ ਭਾਖੜਾ ਡੈਮ ਕੋਲ ਪਹੁੰਚੂਗੀ।
ਭਾਖੜਾ ਡੈਮ ਤੇ ਤਾਂ ਆਈ ਦਰਿਆ ਆਉਂਦਾ,
ਹਾਂ, ਇਹ ਫਸਲਾਂ ਫੁਸਲਾਂ ਨੂੰ ਯੂਜ਼ ਹੋ ਜਾਣੀ।
ਪੁੱਤ ਬਿੰਦੀ
ਭਾਖੜੇ ਡੈਮ ਤੇ ਦਰਿਆ 'ਚ ਪਾਣੀ ਆਉਂਦਾ ਹਨਾ, ਫੇਰ ਮਤਲਬ ਦਰਿਆ 'ਚ ਵੀ ਪੈਂਦਾ। ਭਾਖੜਾ ਨਹਿਰ ਵੀ ਜਿਹੜੀ ਪੱਕੀ ਨਹਿਰ ਆ, ਉਹ ਮਤਲਬ ਉਹ ਉਹ ਵੀ ਭਾਖੜੇ 'ਚੋਂ ਨਿਕਲੀ ਵੀ ਆ ਭਾਈ।
ਇਹਦੇ ਹੱਥ ਦੀ
ਦਰਿਆ 'ਚ ਪਤਾ ਨਹੀਂ ਭਾਖੜੇ 'ਚੋਂ ਆਉਂਦਾ।
ਜੇ ਜੇ ਆਪਾਂ ਨੇ ਨੰਗਲ ਡੈਮ ਦੇਖਣ ਜਾਣਾ ਹੋਵੇ, ਕਿੰਨੀ ਕੁ ਦੂਰ ਆ?
ਨੰਗਲ ਡੈਮ ਉਹੀ ਆ ਆ ਜਾਂਦਾ। ਬਹਿ ਜਾਓ ਇੱਥੇ।
ਕਿਆ ਉਹੀ ਆ ਜਾਂਦਾ?
ਨੰਗਲ ਡੈਮ ਉਹਨੂੰ ਇਹ ਕਹਿ ਦਿੰਦੇ ਮੈਨੂੰ ਲੱਗਦਾ ਭਾਖੜੇ ਡੈਮ ਨੂੰ ਇਹ।
ਆਹੋ, ਭਾਖੜਾ ਨੂੰ ਮੈਂ ਉਹ ਪੁੱਛਦੀ ਆ ਵੀ ਵੀ ਜੇ ਭਾਖੜਾ ਡੈਮ ਦੇਖਣ ਜਾਣਾ ਹੋਵੇ ਤਾਂ ਕਿੰਨੀ ਕੁ ਦੂਰ ਪੈ ਜਾਂਦਾ?
ਹਾਂ,
ਕਿੱਥੇ ਆ
ਉਹ ਜਿਹੜਾ ਇਹ ਜਿਹੜੀ ਇਹ ਨਹਿਰ ਪੱਕੀ ਨਹਿਰ ਆਉਂਦੀ ਆ, ਉਹ ਵੀ ਭਾਖੜੇ ਤੇ ਨਿਕਲਦੀ ਆ।
ਮੈਂ ਪੁੱਛਦੀ ਆ ਵੀ ਕਿੰਨੀ ਕੁ ਦੂਰ ਆ ਜੇ ਆਪਾਂ ਨੇ ਨੰਗਲ ਡੈਮ ਦੇਖਣਾ, ਭਾਖੜਾ ਡੈਮ।
ਆਪਣੇ ਕੋਲ?
ਦੂਰ ਤਾਂ ਲਾ ਲਾ ਮੇਰੇ ਖਿਆਲ ਨਾਲ ਤਕਰੀਬਨ ਘੰਟੇ ਡੇਢ ਘੰਟੇ ਦਾ ਰਸਤਾ
ਮੈਨੂੰ ਯਾਦ ਆ, ਇੱਕ ਵਾਰੀ ਸਕੂਲ ਵਾਲੇ ਲੈ ਕੇ ਗਏ ਸੀ ਸਾਨੂੰ।
ਉੱਥੇ। ਹਾਂ, ਵਧੀਆ ਚੀਜ਼ ਆ ਉਹ ਘੁੰਮਣੇ ਨੂੰ ਵੈਸੇ ਭਾਖੜਾ ਡੈਮ।
ਕਿੰਨੇ ਕੁ ਕਿੰਨੇ ਟਾਈਮ ਦਾ ਰਸਤਾ?
ਜੈਸਮੀਨ ਨੇ
ਘੰਟੇ ਡੇਢ ਘੰਟੇ ਦਾ ਹੋਣਾ ਆਪਣੇ ਵੱਲ ਤੇ ਦੋ ਦਾ ਹੋਊਗਾ ਵੱਤੇ ਵੱਧ, ਵੈਸੇ ਮੈਂ ਕਦੇ ਗਿਆ ਤਾਂ ਹੈ ਨਹੀਂ। ਨੰਗਲ ਡੈਮ ਹਾਂ ਘੰਟੇ ਦਾ ਬਸ।
ਨੰਗਲ ਦਾ ਹਿਸਾਬ ਲਾ ਲੈਂਦੇ ਆ ਨਾ ਵੀ ਨੰਗਲ ਕਿੰਨੀ ਕੁ ਦੂਰ ਆ, ਇੰਨਾ ਕੁ ਹਿਸਾਬ ਲਾ ਲੈਂਦੇ।
ਨੰਗਲ, ਹਾਂ ਵੀ ਨੰਗਲ ਕਿੰਨੀ ਕੁ ਕਿੰਨੀ ਕੁ ਦੂਰ ਦਾ ਰਸਤਾ।
ਬੱਦਲ ਹਲੇ ਵੀ ਬਹੁਤ ਹੋਇਆ ਪਿਆ, ਦੱਸ।
ਬੱਦਲ ਦਾ ਬਹੁਤ ਹੈ, ਬੱਦਲ ਇਹਦਾ ਹਜੇ।
ਇਹ ਇਹ ਆਪਾਂ ਵੀ ਮੂਰਖ ਆ, ਪਹਿਲਾਂ ਮਹਾਰਾਜ ਨੂੰ ਕਹੀ ਜਾਂਦੇ ਪਾ ਦੇ ਪਾ ਦੇ, ਫੇਰ ਜਦ ਮਹਾਰਾਜ ਪਾਉਂਦਾ ਫਿਰ ਕਹਿੰਦੇ ਹਟਾ ਦੇ ਹਟਾ ਦੇ। ਹੁਣ ਹਲੇ ਕੁਛ ਵੀ ਨਹੀਂ ਕਰਿਆ ਮਹਾਰਾਜ ਨੇ, ਬੱਦਲ ਲਿਆਂਦੇ ਵੇ, ਹੁਣ ਕਹਿੰਦੇ ਹਾਏ ਰੱਬ ਹਲੇ ਤੂੰ ਫੇਰ ਹੋਇਆ ਪਿਆ।
ਹੁਣ ਨਾ ਇਹ ਨਾ ਆਪਣਾ ਮੱਕੀ ਦਾ ਚਾਰ ਪੈਣਾ, ਇਸ ਕਰਕੇ ਆਪਾਂ ਕਹਿੰਦੇ ਰੱਬ ਜੀ ਹਟਾ ਦੋ।
ਉਹ ਮੈਂ ਤਾਂ ਹੋਰ ਸਲਾਹ ਕਰੀ ਆ, ਜਿਹੜੇ ਹਿਸਾਬ ਗਿਆ ਅੱਜ ਵੀ ਮੀਂਹ ਪੈ ਗਿਆ, ਕੱਲ ਵੀ ਪੈ ਗਿਆ ਹਨਾ। ਉਹ ਮੈਂ ਬਾਈ ਮੈਂ ਸਵੇਰੇ ਬਾਈ ਨੂੰ ਸਗੋਂ ਕਹਿੰਦਾ ਤਾਂ, ਮੈਂ ਕਿਹਾ ਐਂ ਕਰੂੰਗੇ ਜੇ ਨਾ ਲੋਟ ਆਇਆ ਨਾ ਕੰਮ, ਮੈਂ ਕਿਹਾ ਛੱਲੀਆਂ ਤੋੜ ਲੂੰਗੇ ਫਿਰ, ਕਿਉਂਕਿ ਛੱਲੀ ਜੇ ਛੱਲੀ ਪੱਕ ਗਈ
ਹਾਂ
ਹੂੰ
ਡੰਗਰਾਂ ਨੂੰ ਪਾਉਣ ਦਾ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਜਿੱਕਣਾ ਦਾਣਾ ਉਹ ਡੰਗਰ ਨੇ ਖਾਣਾ, ਉੱਕਣਾ ਹੀ ਵੇਸਟੇਜ ਉਹਨੇ ਕੱਢ ਦੇਣਾ ਉਹ, ਕਿਉਂਕਿ ਉਹ ਪੱਕੜ ਹੋ ਜਾਣਾ ਨਾ।
ਡੰਗ
ਵੈਸੇ ਵੀ ਕਹਿੰਦੇ ਪੱਕੀ ਛੱਲੀ ਜਿਹਦਾ ਆ ਮੱਕੀ ਦਾ ਠੀਕ ਨਹੀਂ ਹੁੰਦਾ ਦੁੱਧ ਵਾਸਤੇ,
ਪੈਂਦਾ। ਹਾਂ ਨਹੀਂ ਨਹੀਂ ਪੈਂਦਾ ਨਹੀਂ ਉਹ, ਉਹਦਾ ਫਾਇਦਾ ਹੀ ਨਹੀਂ ਹੋਣਾ ਕੋਈ ਪੱਕੀ ਛੱਲੀ ਦਾ।
ਕਹਿੰਦੇ ਨਾਲੇ ਦੁੱਧ ਘੱਟ ਸਾਰਾ।
ਤਾਂ ਕਰਕੇ ਹੁਣ ਸਲਾਹ ਜੀ ਬਣਦੀ ਵੀ ਜੇ ਨਾ ਹਟਿਆ ਮੀਂਹ ਫਿਰ ਛੱਲੀਆਂ ਤੋੜ ਲਾਂਗੇ।
ਹਾਂ ਪੁੱਤ। ਯਾਰ ਉੱਧਰ ਵੋਟਿੰਗ ਵੀ ਬੰਦ ਹੋ ਗਈ ਹੋਣੀ ਹੈ ਨਾ ਫਿਰ ਇੰਨੇ ਪਾਣੀ ਦੇ ਵਹਾਅ ਕਰਕੇ।
ਇੰਨੇ ਪਾਣੀ 'ਚ ਕਿੱਥੇ ਬੋਟਿੰਗ, ਕਿਸ਼ਤੀ ਕੋਈ ਤਾਂ ਹੀ ਨਹੀਂ ਦਿਖੀ, ਨਹੀਂ ਤਾਂ ਦਿਖ ਜਾਣੀਆਂ ਦੀਆਂ।
ਹਨਾ ਦੀਦੀ, ਤਾਂ ਹੀ ਆ।
ਹੂੰ
ਦੇਖ ਤਾਂ ਸਹੀ ਕਿਹੜੇ ਹਿਸਾਬ ਨਾਲ ਛੱਲਾਂ ਵੱਜਦੀਆਂ।
ਉੱਤੇ ਉਤਰਨਾ ਨਹੀਂ ਹੈਗਾ, ਖੜਾ ਹੋ ਜਾ।
ਪਾਣੀ ਦਾ ਬਹੁਤ ਤੇਜ਼ ਆ, ਪਾਣੀ ਦੇ
ਛੱਲਾਂ ਦਾ ਕਿੱਧਰ ਜਾ ਰਿਹਾ।
ਇਹ ਕਿੰਨਾ ਪਾਣੀ ਆ।
ਕਿਆ ਕਹਿਣੇ, ਪਾਣੀ ਦੇ ਪਾਣੀ ਪੂਰਾ ਫੁੱਲ ਆ ਜੀ, ਐਨ ਇੱਕ ਨੰਬਰ ਹੈਂ। ਤੇ ਆਹ ਨਹਿਰ ਜਿੱਦਾਂ ਮੈਂ ਪਹਿਲਾਂ ਵਾਲੇ ਬਲੌਗ 'ਚ ਦੱਸਿਆ ਤਾਂ, ਇਹ ਉਹ ਉੱਥੇ ਤੱਕ ਹੀ ਪੱਕੀ ਆ ਜੀ, ਉਹ ਤੋਂ ਗਾਹਾਂ ਕੱਚੀ ਹੋ ਜਾਂਦੀ ਆ। ਇਹ ਲੁਧਿਆਣੇ ਕੋਲ ਜਾ ਕੇ ਤਾਂ ਜੀ ਇਹ ਨਹਿਰ ਨਾ ਬਿਲਕੁਲ ਕੰਢਿਆਂ ਤੱਕ ਹੀ ਪਾਣੀ ਚੱਲਦਾ, ਉੱਥੇ ਤਾਂ ਐਂ ਲੱਗਦਾ ਵੀ ਹੁਣ ਟੁੱਟੀ ਲੈ ਹੁਣ ਟੁੱਟੀ। ਵੈਸੇ ਚੱਲ ਰੱਬ ਨਾ ਕਰੇ ਭਾਈ ਟੁੱਟੇ ਇਹ ਕਦੇ ਵੀ ਹਨਾ, ਪਰ ਉੱਦਾਂ ਪਾਣੀ ਉੱਥੇ ਜਾ ਕੇ ਬਿਲਕੁਲ ਉੱਪਰ ਆ ਜਾਂਦਾ ਜੀ ਇਹਦਾ। ਤੇ ਅੱਜ ਤਾਂ ਬਹੁਤ ਉੱਪਰ ਆਇਆ ਵਾ ਹੁਣ, ਅੱਜ ਪਾਣੀ ਛੱਡਿਆ ਹੋਇਆ ਬਹੁਤ ਆ ਜੀ ਇਹਦੇ 'ਚ।
ਇਹ ਮੇਰਾ ਫੋਨ ਆ ਪਤਾ ਨੀ ਕਿਹੜਾ ਫੋਨ ਆ।
ਤੇ ਹੁਣ ਸਾਡੇ ਕੋਲ ਟਾਈਮ ਘੱਟ ਆ, ਨਹੀਂ ਅਸੀਂ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ, ਤੇ ਦਰਸ਼ਨ ਕਰਾਉਣੇ ਤੇ ਤੁਹਾਨੂੰ, ਪਰ ਹੁਣ
ਤੂਤਣੀ ਹੈ।
ਆ ਜੈਸਮੀਨ ਕਹਿੰਦੀ ਆ ਤੁੱਤਣੀਆਂ,
ਉਹ ਲੱਗਿਆ ਮੈਨੂੰ, ਪਰ ਇਹ ਤੂਤਣੀਆਂ ਵਰਗਾ ਨਹੀਂ, ਇਹ ਹੋਰ ਕੁਛ ਆ।
ਤੋਤਣੀਆਂ ਥੋੜੀ ਆ ਇਹ।
ਇਹ ਨਾ ਕੋਈ ਹੋਰ ਚੀਜ਼ ਆ।
ਅੱਗੇ ਜਦ ਅਸੀਂ ਨਿਆਣੇ ਹੁੰਦੇ ਤੇ ਨਾ ਸਕੂਲ ਪੜ੍ਹਦੇ ਤੇ ਇਹਦੇ ਚੋਂ ਨਾ ਗੂੰਦ ਜਿਹਾ ਨਿਕਲਦਾ ਆਹ ਗਟਾਣੂਆਂ ਜਿਹਾਂ ਚੋਂ, ਅਸੀਂ ਕਹਦੇ ਕਰਦੇ ਤੇ ਤਾਂ ਗੂੰਦ ਆ, ਉਈਓ ਇਕੱਠਾ ਕਰੀ ਜਾਣੇ, ਇਕੱਠਾ ਬਹੁਤ ਕਰਿਆ ਸੀ ਪਹਿਲਾਂ।
ਤੂੰ ਠੀਕ ਹੈ?
ਖਲੋਂਦੀ ਵੇਖੋ।
ਓਏ ਲੱਡੂ
ਮੈਂ ਨੱਚਦੀ, ਮੈਂ ਟੱਪਦੀ।
ਇੱਧਰ ਨਹੀਂ ਪੁੱਤ, ਉੱਧਰ ਗਿੱਲਾ ਹੈ ਥੋੜਾ ਜਿਹਾ। ਉੱਦਾਂ ਘੁੰਮਣ ਵਾਸਤੇ ਵੈਸੇ ਜਗ੍ਹਾ ਵਧੀਆ ਇਹ, ਜੇ ਬੰਦੇ ਨੇ ਜਿੱਦਾਂ ਹੁਣ ਆਪਣੀ ਫੈਮਿਲੀ ਨਾਲ ਆਉਣਾ ਹਨਾ, ਦਸ ਪੰਦਰਾਂ ਮਿੰਟ ਵੀਹ ਮਿੰਟ ਸਕੂਨ ਜਿਹਾ ਮਿਲ ਜਾਂਦਾ ਉਰੇ ਆ ਕੇ ਹਨਾ,
ਬੰਦਾ ਕਹਿੰਦਾ ਕਲੇਸ਼ ਤੇ ਰਾਮ ਆ।
ਨਹੀਂ ਤਾਂ ਕਲੇਸੇ ਕਲੇਸ਼ ਕਲੇਸੇ ਕਲੇਸ਼।
ਹਾਂ, ਇਸ ਤਾਂ ਬਹੁਤ ਕਰਦੇ ਆ।
ਹਾਂ, ਜਿਹਦਾ ਹਸਬੈਂਡ ਵਾਈਫ ਨੇ ਵੀ ਟਾਈਮ ਸਪੈਂਡ ਕਰਨਾ ਹੋਵੇ, ਉਹ ਨਿਆਣਿਆਂ ਨਾਲ ਬਹੁਤ ਔਖਾ ਆ। ਦੇਖ ਲਓ ਹੱਥਾਂ ਤੇ ਛੁੱਟ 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 ਕੇ ਜਾ।
ਉਹ ਫੇ ਨਿਆਣੇ ਦਾ ਹੁਣ ਵਿਚਾਰੇ ਨਾਲੇ ਰੱਖਣੇ ਆ। ਦੇਖ ਲੈ ਲੈ ਦੇਖ ਹੈ ਚਾਵਲਿਆ ਵਾ ਲੱਡੂ ਸਾਡਾ, ਲੈ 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 ਲੈ
ਨਿਆਣੇ ਤਾਂ ਉਰੇ ਜਾਂ ਤਾਂ ਜਮਾਂ ਹੀ ਛੋਟੇ ਹੋਣੇ ਚਾਹੀਦੇ ਆ ਜਾਂ ਫਿਰ ਥੋੜੇ ਜਿਹੇ ਸੋਝੀ ਵਾਲੇ।
ਚੱਲ ਚੱਲ ਪੁੱਤ ਉਧਰੇ ਚੱਲ ਮੇਰਾ ਪੁੱਤ। ਨਾ ਹੁਣ ਆਹ ਸੋਝੀ ਵਿਚਾਰੇ ਨੂੰ ਆਉਂਗੀ ਉਹ ਹੌਲੀ ਹੌਲੀ ਨੂਰ ਨੂੰ,
ਇੱਧਰ ਆ ਪੁੱਤ। ਨਹੀਂ ਤਾਂ ਕਹਿੰਦੇ ਸੋਝੀ ਵਾਲੇ ਹੋਣੇ ਚਾਹੀਦੇ। ਇੱਧਰ ਆ ਜਾ ਪੁੱਤ।
ਨਾ ਨਾ ਆ ਜਾਣੀ ਕੋਈ ਨਹੀਂ, ਟਾਈਮ ਟਾਈਮ ਸਿਰ ਸੋਝੀ। ਆਹ ਪਤਾ ਨਹੀਂ ਦੇਖ ਲੈ ਕਿਸੇ ਟਾਈਮ ਆਹ ਪਤਾ ਨਹੀਂ ਕਾਹਦਾ ਸਿਸਟਮ ਰੱਖਿਆ ਵਾ ਇਹਨਾਂ ਨੇ।
ਮੰਜਾ ਮੰਜਾ ਡਾ ਇੱਥੇ ਪਤਾ ਕਿਆ ਤੇ ਖਾਣ ਪੀਣ ਨੂੰ ਹੁੰਦਾ ਤਾ।
ਉੱਧਰ ਭੰਗੜਾ ਸਟਾਰਟ ਹੋ ਗਿਆ, ਭੰਗੜਾ ਸਟਾਰਟ ਹੋਇਆ।
ਨਹੀਂ ਹੈਂ ਉਧਰ ਭੰਗੜਾ ਸਿਖਾਉਂਦੇ ਆ ਪਤਾ ਨਹੀਂ ਇਹ।
ਮੇਰੇ ਖਿਆਲ ਚ ਯੂਥ ਫੈਸਟੀਵਲ ਸਟਾਰਟ ਹੋਣੇ ਆ ਹੁਣ।
ਹਾਂ
ਯੂਥ ਫੈਸਟੀਵਲ ਆ ਵਿੱਚ।
ਉਹਦੇ ਵੀਡੀਓ ਬਣਾਉਣੇ ਕਰਕੇ ਉਹ ਕਰ।
ਨਹੀਂ ਆਹ ਦੇਖਦਾ ਮੈਂ ਵੀ ਇਹ ਉਰੇ ਪਤਾ ਨਹੀਂ ਮਸ਼ੀਨ ਫਿੱਟ ਕਰੀ ਵੀ ਪਤਾ ਨਹੀਂ ਏਦਾਂ ਹੀ ਰੱਖੀ ਹੋਈ ਆ, ਉੱਪਰੇ ਪਈ ਆ, ਲੈ ਹਿੱਲਦੀ ਐ ਤਾਂ ਇਹ ਉੱਥੋਂ ਤਾਰੀ ਵੀ ਲੱਗਦੀ ਉੱਪਰੋਂ।
ਨਹੀਂ ਹਾਂ, ਖਾਣਾ ਇਹ
ਇਹ ਫਾਟਕਾਂ ਵਾਲਾ ਕੋਈ ਸਿਸਟਮ ਆ ਇਹ, ਮਸ਼ੀਨਰੀ ਕੋਈ ਇੱਥੇ ਰੱਖੀ ਹੋਈ ਤਾਰ ਕੇ ਕਹੋ ਪਈ ਆ ਸਾਹਮਣੇ।
ਤਾਂ ਹੁਣ ਰੈਸਟੋਰੈਂਟ ਚੱਲਿਆ ਹੀ ਨਹੀਂ ਉਰੇ।
ਹਾਏ, ਰੈਸਟੋਰੈਂਟ ਤੇ ਯਾਦ ਆ ਗਿਆ, ਭੁੱਖ ਲੱਗ।
ਭੁੱਖ ਲੱਗ ਗਈ? ਐਂ ਕਰੋ, ਸਾਗ ਬਚਿਆ ਪਿਆ ਏ ਘਰਾਂ, ਚਲੋ ਰੋਟੀਆਂ ਖਾਓ ਚਾਰ ਚਾਰ।
ਸਾਗ ਨਹੀਂ ਖਾ ਸਕਦੇ, ਗੈਸ ਬਹੁਤ ਬਣਦੀ ਆ ਉਹ ਤੇ।
ਹਾਂ, ਕੋਈ ਗੱਲ ਨਹੀਂ, ਕੈਪਸੂਲ ਵੀ ਹੈਗਾ ਘਰਾਂ ਜੈਵਿਟ ਦਾ,
ਇਹਦੇ ਦਰਦ ਹੁੰਦਾ ਪੁੱਤ, ਇੱਧਰ ਆ।
ਖਤਮ ਹੋ ਗਿਆ।
ਪਤਾ ਲੈ ਜਾਂਦੇ ਜਾਂਦੇ ਵੇ।
ਕਣਕ ਬੱਚੇ ਕਰਦੀ ਵੇ।
ਹਾਏ ਗੋਲ ਗੱਪੇ ਗੋਲ ਗੱਪੇ ਗੋਲ ਗੱਪੇ
ਲੈ
ਐ ਜੀ
ਗੋਲ
ਗੋਲ
ਮੇਰੀ ਗੱਲ
ਗੱਪੇ।
ਗੱਪੇ,
ਸੁਣ, ਮੇਰੀ ਗੱਲ ਸੁਣ, ਮੈਂ ਚੀਜ਼ ਖਾਣੀ ਹੈ, ਥੋੜੀ ਜਿਹੀ ਦੇ ਦੀ, ਮੇਰੀ ਭਲਕ ਦੂਰ ਹੋ ਜੂ।
ਇੱਧਰ ਆ ਨੂਰੂ।
ਪੁੱਛ ਤਾਂ ਲੋ ਕਿਆ ਦਿਲ ਰੱਖਣਾ, ਪੁੱਛ ਲੈ।
ਲੈ ਕਿਆ ਖਾਣਾ?
ਪੀਜ਼ਾ ਖਾਣਾ ਹੈ।
ਲੈ ਬੱਲੇ ਤੇਰੇ।
ਯਾਰ ਥੋੜਾ ਜਿਹਾ, ਥੋੜਾ ਜਿਹਾ ਆ, ਸਾਡੇ ਕੋਲ ਪੈਸੇ ਹੈਗੇ ਆ।
ਚੱਲ ਮੇਰੀ ਗੱਲ ਸੁਣ, ਇੱਕ ਚੀਜ਼ ਜਿਹੜੀ ਨਹੀਂ ਖਰਾਬ ਕਰੂੰਗੀ, ਪੀਜ਼ਾ ਪੂਜਾ ਫੇਰ ਵੀ ਔਖਾ ਏ ਕੰਮ ਯਾਰ, ਦਹੀਂ ਵਾਲੇ ਗੋਲ ਗੱਪੇ ਖਾ ਲਓ,
ਚਲੋ ਦੱਸੋ। ਚਲ ਠੀਕ ਆ,
ਚੱਲ ਠੀਕ।
ਠੀਕ ਆ?
ਚਲ ਠੀਕ ਆ, ਉਹਦੇ ਚ ਖੁਸ਼ ਆ।
ਗੋਲ ਗੱਪੇ ਗੋਲ ਗੱਪੇ।
ਉਹ ਖਰਾਬ ਨਹੀਂ ਕਰੂੰਗੇ ਮੈਂ ਤਾਂ ਕਹਿੰਦਾ। ਪਾਣੀ ਵੀ ਹਜੇ ਪਤਾ ਨਹੀਂ ਕਿਵੇਂ ਅਗਲੇ ਬਣਾਇਆ ਬੰਦਾ ਕਿਵੇਂ ਨੇ।
ਨਹੀਂ ਹਾਂ, ਇਹ ਹੈਗਾ ਗਰਮ।
ਹਾਂ, ਦਹੀਂ ਵਾਲੇ ਖਾ ਲਓ।
ਇੱਧਰ ਆ ਪੁੱਤ ਨੂਰੂ, ਇੱਧਰ ਆ ਜਾ ਪੁੱਤ।
ਚੱਲ
ਆਏ ਕਰਿਓ ਤੁਸੀਂ ਕਿਸੇ ਦਿਨ ਪੀਜ਼ੇ ਦਾ ਸਮਾਨ ਘਰੇ ਲਿਆ ਦਿਓ, ਮੈਂ ਘਰੇ ਬਣਾ ਕੇ ਖਾ ਲੂੰਗੀ,
ਦੇਖੋ
ਪੀਜ਼ਾ ਘਰਾਂ ਬਣਾ ਲਓ। ਕਿੱਥੇ ਨੂਰ?
ਭਲਕ ਮੇਰੀ ਦੂਰ ਹੋ ਜੂ।
ਭੰਗੜਾ ਪੈਂਦਾ ਅਗਲੀ ਢੋਲ ਵੱਜਦਾ ਸੁਣਦਾ।
ਨੂਰੂ ਇੱਧਰ ਰਹਿਣਾ ਪੁੱਤ, ਫੜ ਕੇ ਰੱਖੋ ਉਹਨੂੰ।
ਨੂਰ ਨੱਚਦਾ ਏ ਹਾਂ ਏ ਹਾਂ।
ਭੰਗੜਾ ਪਾਈ, ਨੱਚੀ।
ਇਹ ਤਾਂ ਸਟਾਰਟ ਹੋਈ ਵੀ ਕੈਮਰੇ ਕਰਕੇ ਹੋ ਗਈ ਥੋੜੀ ਜਿਹੀ ਬੰਦ।
ਆ ਦੇਖੀ ਲੈ ਏ।
ਲੈ ਲੈ, ਇਹਨੂੰ ਢੋਲ ਇਹਨੂੰ ਢੋਲ ਵੱਜਦਾ ਸੁਣਦਾ, ਉਧਰ ਢੋਲ ਵੱਜਦਾ ਨਾ, ਉਹ ਸਾਹਮਣੇ ਮੁੰਡੇ ਭੰਗੜਾ ਸਿੱਖਦੇ ਆ ਜੀ ਉਹ ਉੱਥੇ।
ਆਏ ਮਾਰਦੀ ਹੱਥ ਐ।
ਇਹ ਤੇ ਤੁਹਾਨੂੰ ਆਉਂਦਾ ਭੰਗੜਾ ਭੰਗੜਾ?
ਲੈ ਮੈਨੂੰ ਕਿੱਥੇ, ਮੈਂ ਕਿਤੇ ਭੰਗੜਾ ਕੰਪੀਟੀਸ਼ਨ ਵਿੱਚ ਜਾਂਦਾ ਰਿਹਾ?
ਇਹ ਕੰਪੀਟੀਸ਼ਨ ਦੀ ਨਹੀਂ, ਉਹ ਵੀ ਸ਼ੌਂਕ ਹੁੰਦਾ ਕਈਆਂ ਨੂੰ।
ਪਤਾ ਨੀ ਕਰਦੇ ਤਾਂ ਹੈਗੇ, ਪਤਾ ਨੀ ਉਹ ਭੰਗੜਾ ਏ ਕਿ ਸਾਲਸਾ ਡਾਂਸ ਆ ਕਿਹੜਾ।
ਨਹੀਂ ਨਹੀਂ, ਮੈਂ ਉਦਾਂ ਨਹੀਂ, ਪਤਾ ਪਤਾ ਕਿਆ ਗੱਲ ਆ, ਜਦ ਜਦ
ਰਵਿੰਦਰ ਤਾਂ ਹੀ ਕਰਦਾ ਹੁੰਦਾ।
ਜਦ ਪਤਾ ਕਿਆ ਗੱਲ ਆ, ਜਦ ਪੜ੍ਹਦੇ ਤੇ ਜਾਂ ਸ਼ੌਂਕ ਹੈਗਾ ਨਾ ਵੀ ਸਿੱਖੀਏ, ਪਾ ਏਦਾਂ ਹੀ ਘੋਲ ਜੀ ਉਹ ਕਰ ਗਏ ਜਦ।
ਹਾਂ,
ਪਰ ਇਹ ਮੈਸਾਂ ਹੀ ਚੋਂਦੇ ਕਰਕੇ ਰਾਤ ਨੂੰ।
ਹਾਂ, ਸਿੱਖ ਨਹੀਂ ਹੋਏ।
ਇਹ ਕਈ ਵਾਰ ਰਾਤ ਨੂੰ ਆ ਚੱਲਦਾ ਮੇਰੇ ਹੱਥ ਮੇਰੇ ਕਹੇ ਗੁੱਤ ਗੁੱਤ ਆਇਓ ਖਿੱਚ ਲੈਂਦੇ ਆ, ਮੈਂ ਕਿਹਾ
ਹਾਂ
ਲੈ
ਆਇਓ ਰੱਬਾ।
ਤੂੰ ਬਚਾ ਕੇ ਰੱਖਿਆ ਕਰ ਕਿਤੇ ਤੇਰੇ ਸਾਰੇ ਵਾਲ ਹੱਥ 'ਚ ਨਾ ਆ ਜਾਣ।
ਮੈਂ ਨੱਚਦੀ ਮੈਂ ਟੱਪਦੀ।
ਹੁਣ ਗੱਲ
ਮੈਂ ਜੱਚਦੀ ਕਹਿੰਦੀ ਪਰ
ਨੂਰ ਨੱਚੀ। ਇਹ ਉਵੇਂ ਦੀ ਗੱਲ ਆ,
ਲੱਡੂ ਜਾ।
ਸੁਣਦਾ ਹੀ ਨਹੀਂ ਜੀ,
ਹਾਂ,
ਕਹਿੰਦੀ
ਇਹਨਾਂ ਨੂੰ ਵੀ ਸਪੇਸ ਚਾਹੀਦੀ ਆ।
ਇਹ ਉਰੇ ਆ, ਉਰੇ ਪੁੱਤ।
ਸਪੇਸ ਐਡਾ ਵੱਡਾ ਤਾਂ ਘਰ ਸਾਂਭੀ ਆਏ, ਹੋਰ ਇਹਨਾਂ ਨੂੰ ਕਿਆ ਸਪੇਸ।
ਐ ਨਹੀਂ ਘਰ ਤਾਂ ਹੈ, ਘਰ ਵੀ ਰਹਿ ਕੇ ਨਾ ਨਿਆਣਾ ਦੀਦੀ ਚਿੜਚਿੜਾ ਬਹੁਤ ਹੋ ਜਾਂਦਾ।
ਨੂਰੂ ਉਰੇ ਆ ਪੁੱਤ, ਇਹਦਾ ਖਿਆਲ ਰੱਖੇ। ਲੈ ਹੁਣ ਦੇਖ ਲੈ, ਗ- ਮਸਤੀ ਪਈ, ਮਸਤੀ ਪਈ, ਮਸਤੀ।
ਇਹ ਸ਼ਾਮ ਨੂੰ ਜਾਂਦੀ ਤਾਂ ਹੈ ਮੇਰੇ ਨਾਲ ਘੁੰਮਣ, ਦੋਵੇਂ ਭੈਣ ਭਰਾ ਜਾਂਦੇ ਆ।
ਹਾਂ, ਤੇ ਚਲੋ ਫਿਰ, ਚਲੋ ਚਲੋ, ਮ, ਹੁਣ ਜਾ ਕੇ ਫਿਰ ਦੇਖੀਏ ਕੰਮਕਾਰ, ਹਨਾ।
ਚਲੋ ਜੀ ਫਿਰ ਚੱਲੀਏ।
ਤੇ ਆਹ ਭਾਈ ਥੋੜਾ ਜਿਹਾ ਵੇਸਟੇਜ ਵਾਲਿਆਂ ਦਾ ਥੋ- ਅਹ ਮਾੜਾ ਜਿਹਾ ਖਿਆਲ ਰੱਖੇ ਕਰੋ, ਇਹ ਕੰਮ ਸਹੀ ਨਹੀਂ ਹੈਗਾ, ਹਨਾ। ਜਿੱਥੇ ਆਪਾਂ ਇੰਨੀ ਉਹਨੂੰ ਫੜ ਕੇ ਰੱਖੋ, ਜਿੱਥੇ ਇੰਨੀ ਵਧੀਆ ਜਗ੍ਹਾ ਬਣੀ ਵੀ ਇੰਨੀ ਸੋਹਣੀ, ਹਨਾ, ਉੱਥੇ ਆਪਾਂ ਗੰਦ ਪਾਈਏ ਚੰਗਾ ਨਹੀਂ ਲੱਗਦਾ ਜੀ।
ਇਹ ਕੁੜੀ ਇੱਧਰ
ਕੁਛ ਨਾ ਮੈਂ ਤੁਹਾਨੂੰ ਦੱਸਾਂ, ਮੈਂ ਜਦ ਵਿੱਕੀ ਚਾਚੇ ਨਾਲ ਆਉਂਦੀ ਸੀ, ਅਸੀਂ ਤਿੰਨ ਚਾਰ ਵਾਰ ਪਹਿਲਾਂ ਵੀ ਆਏ ਆ ਉਰੇ, ਉਹ ਉੱਥੇ ਨਾ ਉਹ ਬਣਿਆ ਵਾ ਹੁੰਦਾ ਤਾਂ ਰੈਸਟੋਰੈਂਟ, ਉਹ ਵਿਚਾਰਾ ਪਤਾ ਨਹੀਂ ਚੱਲਿਆ ਨਹੀਂ ਹੈਗਾ ਭਗਤ,
ਹੂੰ
ਆ ਬਾਲ ਪੱਟੇ ਨੇ ਇਹਨਾਂ ਦੇ
ਫਿਰ ਇਹਦੇ ਕਰਕੇ ਕਰਤਾ ਉਹ।
ਹੂੰ ਹਾਂ ਨੂਰੂ ਚੱਲੀਏ ਫਿਰ।
ਇਹ ਕੰਦੂ। ਚਲੋ ਕਹ ਚਾਚੂ ਚਲੋ ਚਲੋ।
ਚਲੋ ਫਿਰ ਹੁਣ ਤੁਹਾਨੂੰ ਉਹ ਦੇਖੋ ਸਾਹਮਣੇ ਪੈਂਦਾ ਭੰਗੜਾ, ਉਹ ਉਹ ਮੁੰਡਾ ਲੱਗਿਆ ਹੋਇਆ ਭੰਗੜਾ ਪਾਉਣ,
ਛੋਟਾ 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 ਸਿੰਘ ਸਿੱਖਦਾ ਨਾਲ।
ਉਹ ਸਿਖਾਉਂਦਾ ਬਾਈ ਉਹਨਾਂ ਨੂੰ, ਛੋਟਿਆਂ ਨੂੰ ਸਿਖਾਉਂਦਾ ਏ। ਤੇ ਚਲੋ ਠੀਕ ਆ ਜੀ, ਫੇਰ ਮਿਲਦੇ ਤੁਹਾਨੂੰ ਹੁਣ ਅੱਗੇ ਜਾ ਕੇ।
ਪਹੁੰਚ ਗਏ ਜੀ ਘਰ। ਮੰਮੀ, ਅਸੀਂ ਉੱਥੇ ਜਾ ਕੇ ਆਏ, ਹੈੱਡ ਪਰ ਪਾਣੀ ਦੇਖ ਕੇ ਆਏ, ਬਹੁਤ ਪਾਣੀ ਆਇਆ ਵਾ, ਬਹੁਤ ਹੀ ਜ਼ਿਆਦਾ ਚਿੱਕਣੇ ਜਿਹਾ ਪਾਣੀ ਆਇਆ ਵਾ।
ਅੱਛਾ।
ਮੈਂ ਕਹਿੰਦੀ ਬਹੁਤ ਦੁਨੀਆ ਆਂਦੀ ਦੇਖਣ ਉੱਥੇ, ਫੁੱਲ ਐਨ ਭਰ ਕੇ ਆਇਆ।
ਹੂੰ। ਨਦੀ ਆਈ ਵੀ ਹੁਣ ਆਪੂ ਦਰਿਆ ਛੱਡਿਆ ਹੋਣਾ ਪੂਰੀ।
ਗੰਦਾ ਪਾਣੀ ਆਂਦਾ, ਬਹੁਤ ਪਾਣੀ ਆ, ਇਹਨਾਂ ਦੀ ਉਛਲ ਉਛਲ ਕੇ ਆਉਂਦੀ ਹੈ ਬਹੁਤ।
ਹੂੰ।
ਦੇਖ ਲਓ,
ਮੈਂ ਕਹਿੰਦੀ
ਨਾ ਕਿੰਨੇ ਫਾਟਕ ਖੋਲੇ ਪਏ ਆ?
ਸਾਰੇ ਖੁੱਲੇ ਹੋਏ ਹਨਾ ਵੈਸੇ ਰਵਿੰਦਰ ਕਹਿੰਦਾ ਤਾਂ
ਹਮ ਐ ਤਾਂ ਰਵਿੰਦਰ ਨੇ ਦੇਖੇ ਚੜ ਕੇ, ਮੈਂ ਨੂਰ ਕਰਕੇ ਨਹੀਂ ਚੜੀ। ਨੂਰ ਕਹਿੰਦੀ ਮੈਂ ਉੱਪਰ ਬੈਠਣਾ ਚੜ ਕੇ।
ਹੂੰ।
ਹਾਂ, ਨੂਰ ਕਹਿੰਦੀ ਮੈਨੂੰ ਛੱਡ ਦੋ, ਕਹਿੰਦੀ ਮੈਂ ਜਾਵਾਂ।
ਜੈਸਮੀਨ ਨੂੰ ਅਸੀਂ ਊਂ
ਦੱਸ।
ਉਹ ਕਹਿੰਦੀ ਉੱਪਰ ਘੁੰਮਣਾ ਉਹਦੇ ਜਿਹੜਾ ਹੈੱਡ ਦੇ ਉੱਪਰ ਆ।
ਹਾਂ, ਅੱਛਾ।
ਦੇਖ ਲੈ ਲੈ ਵੀ ਤੂੰ ਗਿਰ ਜੂਗੀ, ਇਹਨੂੰ ਕਿਹੜੇ ਸਕੰਜੇ ਲੱਗੇ ਹੋਏ ਆ।
ਹਾਂ, ਆਹੋ, ਇਹੀ ਦੂਈ ਤਰ੍ਹਾਂ ਏ।
ਹਾਂ, ਫਿਰ ਜੈਸਮੀਨ ਨੂੰ ਐ ਵੀ ਉੱਚੀ ਨੀਵੀਂ ਜਗ੍ਹਾ ਪੈਰ ਨਾ ਪੈ ਜੇ ਤੇ ਨਹੀਂ ਚੜਨਾ।
ਹਾਂ, ਉਹੀ ਆ, ਤਾਂ ਕਰਕੇ
ਹੂੰ।
ਰਵਿੰਦਰ ਨੇ ਹੀ ਦੇਖਿਆ।
ਰਵਿੰਦਰ ਨੇ ਚੜ ਕੇ ਦੇਖਿਆ ਫਿਰ।
ਅੱਛਾ, ਉਹਨੇ ਦੇਖਿਆ ਹੈ।
ਹੂੰ।
ਮੰਮੀ, ਇੱਕ ਸਲਾਹ ਬਣਦੀ ਆ, ਤੁਸੀਂ ਦੇਖੋ, ਬਾਕੀ ਸਭ ਦਾ ਆਪਣਾ ਆਪਣਾ ਉਹ ਹੁੰਦਾ ਵੀ ਜੇ ਲੱਡੂ ਜਿਹੜੇ ਆਪਾਂ ਨੇ ਉੱਥੇ ਦੇਣੇ ਆ ਵੀ ਜੇ ਘਰੇ ਕਰ ਲਈਏ ਉਹਦਾ ਕੁਛ, ਬਾਕੀ ਦੇਖਦੇ ਆ ਹੁਣ ਤੁਸੀਂ ਦੇਖੋ ਤਾਂ ਵੀ ਥੋੜੇ ਜਿਹਾ ਹਲਵਾਈ ਬਿਠਾ ਕੇ ਥੋੜੇ ਜਿਹਾ ਖੁਸ਼ੀਆਂ ਵਾਲਾ ਦਿਨ ਹੋ ਜਾਂਦਾ ਹੈ।
ਦੱਸ। ਹਾਂ। ਲੈ, ਦੇਖ ਲਓ।
ਜੇ ਆਪਾਂ ਘਰੇ ਬਣਾ ਘਰੇ ਬਣਾ ਲਿਆ।
ਦੇਖ ਲਓ ਫਿਰ ਜਿੱਕਣਾ ਸਲਾਹ ਏ ਬਣਾ ਲਓ।
ਹੂੰ।
ਹੋ ਸਕਦੀ ਹੈ ਗੱਲ ਹਨਾ ਵੈਸੇ ਜੇ ਸੋਚਿਆ ਜਾਵੇ।
ਹੂੰ।
ਬਾਕੀ ਬੱਦਲ ਹੁਣ ਫੇਰ ਬਹੁਤ ਹੋਇਆ ਵਾ, ਦਸ ਚੜ ਕੇ ਕਿਆ ਬਣੂਗਾ।
ਹੋਰ ਬੱਦਲੇ ਬਹੁਤ ਮਹਾਰਾਜ।
ਬਹੁਤ ਜਗ੍ਹਾ ਮੰਮੀ ਪਾਣੀ ਓ ਪਾਣੀ ਖੜਾ ਹੈ ਦੱਸ।
ਹੋਰ ਪਾਣੀ ਖੜਾ ਏ ਉਧਰ ਆਪਣੇ ਅੱਧ ਵਿਚਾਲੇ।
ਝੁੰਗੀਆਂ ਵਾਲੇ ਝੁੰਗੀਆਂ ਵਾਲਿਆਂ ਦਾ ਕਿਆ ਹਾਲ ਹੋਣਾ।
ਹੋਰ ਜਿਹੜੇ ਦਰਿਆ 'ਚ ਬੈਠੇ ਆ ਉਹ ਝੁੰਗੀ ਤੇ ਕੀ ਹਾਲ ਹੁੰਦਾ ਏ?
ਉਹੀ ਤਾਂ ਹੈਗਾ।
ਜਿਹੜੇ ਇੰਨੇ ਬੈਠੇ ਆ ਦੱਸ।
ਮਹਾਰਾਜ ਪਤਾ ਨਹੀਂ ਕਿਆ ਕਰ ਲੈਂਦਾ, ਮਹਾਰਾਜ ਪਤਾ ਨਹੀਂ ਕਿਆ ਕਰੀ ਜਾਂਦੇ। ਜਦ ਮੰਗਦੇ ਆ ਜਦ ਦੰਦਾ ਨਹੀਂ, ਫਿਰ ਜਦ ਦੰਦਾ ਬੇਹਿਸਾਬਾ ਹੀ ਦੇ ਦਿੰਦਾ ਹੈ, ਕੁਛ ਸਮਝ ਜੀ ਨਹੀਂ ਆਉਂਦੀ।
ਹੋਰ।
ਚੱਲ ਉਹਨੂੰ ਵੈਸੇ ਉਹਨੂੰ ਸਾਡੇ ਨਾਲੋਂ ਜ਼ਿਆਦਾ ਖਿਆਲ ਆ, ਗੱਲ ਇਹ ਨਹੀਂ ਹੈਗੀ, ਉਹਨੂੰ ਸਾਡੇ ਨਾਲੋਂ ਜ਼ਿਆਦਾ ਖਿਆਲ ਆ। ਕਿਆ ਪਤਾ ਝੁੰਗੀ ਵਾਲੇ ਵੀ ਮੰਗਦੇ ਹੋਣ, ਆਪਾਂ ਵੀ ਤਾਂ ਗਰਮੀ ਬਹੁਤ ਆ, ਆਪਾਂ ਕੋਲ ਤਾਂ ਏਸੀ ਵੀ ਹੈਗਾ, ਪੱਖੇ ਵੀ ਹੈਗੇ, ਕੂਲਰ ਵੀ ਹੈਗੇ, ਉਹਨਾਂ ਕੋਲ ਤਾਂ ਕੁਛ ਵੀ ਨਹੀਂ।
ਆਹ ਕਿਆ ਪਤਾ ਭਾਈ।
ਹੂੰ।
ਨਾ ਹੁਣ ਲਾਈਟ ਤਾਂ ਉਹਨਾਂ ਕੋਲ ਵੀ ਹੋਣੀ ਆ, ਇਹੋ ਜੀ ਗੱਲ ਨਹੀਂ ਹੈ।
ਇੱਕ ਅੱਧਾ ਫਰਾਟਾ ਪੱਖਾ ਲਾਉਂਦੇ ਹੋਣੇ ਆ, ਉਹ ਗੱਲ ਇੱਕ ਸੋਚਣ ਦੀ
ਮੈਂ ਤਾਂ ਲਾਈਟ ਲਾਈਟ ਤਾਂ ਹੋਣੀ ਉਹਨਾਂ ਕੋਲ ਵੀ। ਐ ਤਾਂ ਐ ਤਾਂ ਅੰਦਰ ਵੜ ਕੇ ਪਤਾ ਲੱਗਦਾ ਇਹਨਾਂ ਦਾ।
ਐ ਤਾਂ
ਨਹੀਂ। ਹਾਂ, ਇਹ ਗੱਲ ਤਾਂ ਹੈ।
ਇਹ ਕਹਿ ਦਨੇ ਬਾਹਰ ਤੇ ਝੁੰਗੇ ਦੇਖਣੇ ਨੂੰ ਆ, ਉਹ ਤਾਂ ਅੰਦਰ ਜਾ ਕੇ ਪਤਾ ਲੱਗਦਾ ਵੀ ਕਿਆ ਕੁਛ ਬਣਾਇਆ ਵਾ ਇਹਨਾਂ ਨੇ। ਸਭ ਕੁਛ ਹੋਣਾ ਇਹਨਾਂ ਕੋਲ।
ਕਈਆਂ ਦੀਆਂ ਝੁੱਗੀਆਂ ਬਾਹਰ ਤੇ ਹੁੰਦੀਆਂ, ਕਈਆਂ ਨੇ ਤਾਂ ਅੰਦਰ ਏਸੀ ਲਾਏ ਵੇ ਹੁੰਦੇ ਝੁੱਗੀਆਂ 'ਚ।
ਹਾਂ, ਹੋਰ ਕਿਆ।
ਮੈਂ ਦੇਖਿਆ ਰੀਅਲ ਵਿੱਚ ਕਈਆਂ ਦੀਆਂ।
ਕਿਆ ਪਤਾ।
ਨਹੀਂ ਨਹੀਂ, ਦੇਖਣਾ ਚਾਹੀਦਾ ਜਾ ਕੇ ਵੀ ਕਿੱਕਣਾ ਦੇ ਆ।
ਅੱਛਾ,
ਮੈਂ ਦੇਖਿਆ ਵਾ ਕਿਸੇ ਦੇ।
ਹੋਰ।
ਕਿਸੇ ਝੁੰਗੀ ਵਾਲੇ ਨੇ ਜਾ ਕੇ ਬਲੌਗ ਬਣਾ ਕੇ ਲੈ ਕੇ ਆਉਂਗੀ ਆ।
ਹਾਂ।
ਇੱਥੇ ਦਰਿਆ ਤੇ ਹੈ ਤਾਂ
ਕਹਿੰਦੇ ਇਹ ਝੁੰਗੀਆਂ ਵਾਲੇ ਜਿਹੜਾ ਇੰਨੀ ਇੰਨੀ ਮਹਿੰਗੀਆਂ ਸ- ਦੁਕਾਨ ਰੇਹੜੀਆਂ ਲਈ ਫਿਰਦੇ ਬੈਠੇ, ਰੋਪਣਾ 'ਚ ਬੈਠੇ ਆ ਉਹ ਸਬਜ਼ੀ ਲੈ ਕੇ, ਤਾਂ ਉਹ ਤੇਰੇ ਭਾਵੇਂ ਥੋੜੇ ਪੈਸਿਆਂ ਵਾਲੇ ਹੋਣੇ ਆ,
ਮੈਸਾਂ ਆ ਤੇਰੀ ਪੰਜ ਪੰਜ ਲੱਖ ਦੀ ਮੈਸ ਆ। ਕਿੰਨੀਆਂ ਮੈਸਾਂ?
ਨਹੀਂ, ਇਹ ਤਾਂ ਹੈ ਮੰਮੀ, ਉਹ ਇੱਕ ਗੱਲ ਆ।
ਸਾਡੇ ਨਾਲ ਤਾਂ ਜ਼ਿਆਦਾ ਪੈਸੇ ਕਮਾਉਂਦੇ ਆ ਉਹ।
ਹੋ ਸਕਦੀ ਆ ਗੱਲ, ਹੋ ਸਕਦੀ ਆ ਗੱਲ ਕਿਉਂਕਿ
ਹਾਂ, ਕਹਿਣੇ ਨੂੰ ਇਹ ਬੈਠੇ ਹੋ। ਹਾਂ
ਅਗਲੇ ਨੇ ਆਪਾਂ ਮੋਟਰਸਾਈਕਲਾਂ ਤੇ ਗੱਡੀਆਂ ਤੇ ਤੇਲ ਫੂਕ ਕੇ ਪੈਸੇ ਉਹ ਕਰਨੇ, ਅਗਲੇ ਨੇ ਸਾਈਕਲ ਤੇ ਆਪਣੇ ਪੈਸੇ ਬਚਾਉਣੇ।
ਹਾਂ,
ਬਹੁਤ ਜ਼ਿਆਦਾ ਸੇਵਿੰਗਸ ਆ।
ਹਾਂ, ਇਹ ਗੱਲ ਤਾਂ ਹੈਗੀ ਏ।
ਬਹੁਤ ਬਾਈ
ਹੈ ਨਾ।
ਏਦਾਂ ਹੁੰਦੇ ਥੋੜੇ ਜਿਹੇ, ਮੈਂ ਸਮਝਦੀ ਪਰ ਇੱਕ ਗੱਲ ਆ, ਸਾਰੇ ਹੀ ਨਹੀਂ, ਥੋੜੇ ਜਿਹੇ ਹੀ ਹੋਣੇ ਆ ਵਿੱਚ ਤੇ ਮਤਲਬ ਕਹਿੰਦੇ ਨੇ ਪੰਜੇ ਉਂਗਲੀਆਂ ਇੱਕ ਸਮਾਨ ਨਹੀਂ ਹੁੰਦੀਆਂ, ਵੀ ਵਿੱਚ ਮਤਲਬ ਗਰੀਬ ਵੀ ਹੋਣੇ ਆ ਵਿੱਚ।
ਪੈਸੇ ਬਹੁਤ ਹੈ ਇਹਨਾਂ ਨੇ। ਪਲਾਂਟ ਖਰੀਦ ਲਏ, ਥਾਂ ਤੋਂ ਪਲਾਂਟ ਖਰੀਦ ਲਏ ਆਪਣੇ ਆਪਣੇ। ਹੂੰ, ਨਹੀਂ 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 ਨਹੀਂ, ਮਾਰ ਕੇ ਨਹੀਂ, ਕੋਈ ਨਹੀਂ ਮਕਾਨ ਦਿਖਦਾ ਕਿਸੇ ਦਾ ਕਿਰਾਏ ਪਰ ਹੋਊਗਾ। ਸਭ ਨੇ ਆਪਣੇ ਆਪਣੇ ਝੁੰਗੀਆਂ ਪਾਈਆਂ ਵੀਆਂ ਆ।
ਤੇ ਮੈਂ ਉਹੀ ਤਾਂ ਕਹਿੰਦੀ ਆ,
ਕਿਸੇ ਨੇ ਮਕਾਨ ਪੱਕੇ ਪਾ ਲਏ, ਕਿਸੇ ਨੇ ਝੁੰਗੀਆਂ ਪਾ ਲਈਆਂ।
ਕੋਈ ਆਪਣੀ ਜਗ੍ਹਾ।
ਜਿਹੜਾ ਗਰੀਬ ਹੈ ਉਹਨੇ ਝੁੰਗੀ ਪਾ ਲਈ।
ਹੂੰ।
ਅੰਦਰ ਤਾਂ ਸਭ ਕੁਛ ਹੈ, ਸਭ ਕੁਛ ਹੁੰਦਾ ਅੰਦਰ, ਫਰਿੱਜ ਵੀ ਹੁੰਦਾ, ਟੈਲੀਵਿਜ਼ਨ ਵੀ ਹੁੰਦੇ ਆ ਔਰ ਪੱਖੇ ਵੀ ਹੁੰਦੇ ਆ, ਬਥੇਰਾ ਕੁਛ ਲਾਇਆ ਵਾ ਹੁੰਦਾ।
ਮੈਂ ਉਹੀ ਕਹਿੰਦੀ ਆ। ਹਾਂ,
ਇਹ ਤਾਂ ਜਾ ਕੇ ਬੰਦੇ ਨੂੰ ਆਪ ਅੰਦਰ ਵੜ ਕੇ ਪਤਾ ਲੱਗਦਾ। ਬਾਹਰ ਤੇ ਕਹਿੰਦੇ ਨੇ ਝੁੰਗੀ, ਬਹੁਤ ਸੋਹਣੀ ਝੁੰਗੀ ਬਣਾਈ ਵੀ ਹੁੰਦੀ ਨਾ, ਸਜਾਈ ਵੀ ਆ ਐਨ।
ਯਾਰ ਦੇਖਣ ਨੂੰ ਜੀ ਕਰਦਾ ਹੁਣ ਮੰਮੀ ਜਿਵੇਂ ਕਹਿੰਦੇ ਆ ਨਾ,
ਪੱਕੇ ਮਕਾਨ ਵੀ।
ਹਾਂ,
ਉਵੇਂ ਦੇਖਣ ਨੂੰ ਦਿਲ ਕਰਨ ਲੱਗ ਗਿਆ। ਜਿਵੇਂ ਮੰਮੀ ਦੱਸ ਰਹੇ ਆ ਹੁਣ
ਹੋਰ
ਹੂੰ।
ਵੀ ਆਏ ਹੁੰਦਾ ਆਏ ਹੁੰਦਾ ਹੈ। ਮੰਮੀ, ਉਹ ਵੀ ਝੁੰਗੀ ਤੁਸੀਂ ਉਹਦੀ ਗੱਲ ਕਰਦੇ ਹੋ ਕਿ ਕੱਚਾ ਕੱਚਾ ਜਿਹਾ ਬਣਾਇਆ ਵਾ ਹੁੰਦਾ ਜਿਹੜਾ, ਕਿ ਤਰਪਾਲ ਵਾਲੇ ਦੀ ਗੱਲ ਕਰਦੇ ਹੋ?
ਨਹੀਂ, ਵਿੱਚ ਤਾਂ ਵੀ ਬਹੁਤ ਸੋਹਣੀ ਬਣਾਈ ਵੀ ਹੁੰਦੀ ਇਹਨਾਂ ਨੇ। ਉੱਪਰ ਤਰਪਾਲ ਪਾ ਦਿੰਦੇ ਆ, ਤਰਪਾਲ ਗਿਆ ਐਨ ਜਿਹੜੀ ਫੂਸ ਪਾਇਆ ਵਾ ਹੁੰਦਾ, ਉਹ ਤਰਪਾਲ ਕੇ ਢੱਕ ਦੇਣਾ ਐਨ। ਬਾਹਰ ਤੇ ਤਾਂ ਐਂ ਲੱਗਣੀ ਤਰਪਾਲ ਪਾਈ ਵੀ ਆ।
ਮਤਲਬ ਇਹ ਨਾ ਮਿੱਟੀ ਨਾਲ ਲਿਪ ਲਿਪ ਕੇ ਡਿਜ਼ਾਇਨ ਇੰਨੇ ਸੋਹਣੇ ਬਣਾ ਦੇਣੇ ਆ।
ਮਿੱਟੀ ਦਾ ਲਿਪ ਲਿਪ ਕੇ ਰੰਗਾਂ ਰੰਗ ਪਾ ਪਾ ਕੇ ਬਣਾਉਂਦੇ ਆ ਇਹ।
ਜਿਵੇਂ ਜਿਵੇਂ ਆਪਾਂ ਪੁਰਾਣੇ ਘਰ ਲਿਪਦੇ ਹੁੰਦੇ ਤੇ।
ਹਾਂ, ਹੋਰ ਕਿਆ।
ਮਿੱਟੀ ਨਾਲ ਫੁੱਲ, ਖਰਗੋਸ਼, ਪਤਾ ਨਹੀਂ ਕਿਆ ਕਿਆ ਬਣਾ ਦਿੰਦਾ।
ਇਹ ਨਾ ਜਿਹੜੀਆਂ ਹੁਣ ਫੂਸ ਹੈ, ਇਹਨਾਂ ਨੇ ਮਿੱਟੀ ਦੇ ਅੰਦਰ ਤੇ ਲਿਪਿਆ ਵਾ ਸਾਰਾ।
ਹੁਣ ਮੈਂ ਇੱਕ ਗੱਲ ਦੱਸਾਂ, ਮੰਮੀ ਨੇ ਹੁਣ ਗ- ਮੰਮੀ ਨੇ ਹੁਣ ਟੱਪਣਾ, ਪੁੱਛੋ ਕਾਤੇ।
ਹਾਂ,
ਮੰਮੀ, ਉੱਥੇ ਚੂਹੀ ਬੜੀ ਆ ਬੈੱਡ ਦੇ ਥੱਲੇ।
ਨਾ
ਮੰਮੀ ਨੇ ਕਹਿਣਾ ਆ ਜਾਓ ਚੂਹੀ ਕੱਢੋ।
ਚੂਹੀ ਬੜੀ ਆ।
ਮੰਮੀ ਨੇ ਕਹਿਣਾ ਪਾਪਾ ਜੀ ਨੂੰ ਹੁਣ। ਤਾਂ ਕਹਿੰਦੀ ਮੰਮੀ ਹੁਣ ਟੱਪਣਾ ਪਾਪਾ ਜੀ ਨਾਲ।
ਦੱਸ, ਚੂਹੀ ਵੜ ਗਈ, ਚੂਹੀ ਨੇ ਤਾਂ ਗੱਦੇ ਖਰਾਬ ਕਰ ਦੇਣੇ ਫਿਰ।
ਚੂਹੀਆਂ ਵੜ ਗਈਆਂ ਉੱਥੇ ਥੱਲੇ ਬੜੀ ਪਈ ਆ।
ਹੂੰ।
ਮੰਮੀ, ਪਿੰਜਰਾ ਲਾ ਲੈਂਦੇ ਉਹਨੂੰ।
ਜਰਾ ਲਾਣਾ ਹੀ ਪੈਣਾ।
ਸੱਚੀ ਬੜੀ ਆ, ਮੈਂ ਝੂਠ ਨਹੀਂ ਬੋਲਦੀ,
ਆਹ ਬੜੀ ਹੋਣੀ,
ਬੱਚੇ ਵੀ ਦਿੱਤੇ ਵੇ ਆ।
ਸੱਚੀ ਕਹਿੰਦੀ ਹਾਂ। ਹੈਂ
ਬੱਚੇ ਵੀ ਦਿੱਤੇ ਵੇ।
ਦੇ ਫੋਨ
ਦੇਖਣਾ ਪੈਣਾ ਫਿਰ ਤਾਂ।
ਗੱਦੇ ਹੇਠ।
ਕਰੋ ਕੁੜੀਆਂ ਨੂੰ, ਘੀ ਰਲਾ ਕੇ ਲੈ ਕੇ ਆਓ।
ਗੱਦ ਗੱਦੇ ਹੇਠਾਂ ਬੱਚੇ ਦਿੱਤੇ ਵੇ ਚੂਹੀ ਨੇ।
ਦੱਸ,
ਦੱਸ
ਕੱਲ ਮੈਂ ਮੇਰੀ ਤਾਂ ਹਿੰਮਤ ਨਹੀਂ ਹੈਗੀ ਚੱਕਣੇ ਦੀ। ਕੱਲ ਮੀਂਹ ਪੈਂਦਾ, ਹੁਣ ਚੱਕੀ ਮੈਂ।
ਗੱਦੇ ਦੇ ਹੇਠਾਂ ਏ?
ਤੁਹਾਡੇ ਵਾਲੇ ਦੇ
ਨਾ ਨਾ, ਮੇਰੇ ਵਾਲੇ ਦੇ ਹੁੰਦੇ ਤੇ ਮੈਂ ਕਮਰੇ 'ਚ ਹੁੰਦੀ, ਹੁਣ ਤਾਂ ਮੈਂ ਬਾਹਰ ਮੰਜਾ ਡਾਇਆ ਹੋਣਾ।
ਨਾ ਇੱਥੇ ਨਾ, ਉੱਥੇ ਹੀ ਕਹਿੰਦੀ ਆ, ਹੇਠਾਂ ਹੋਣੇ, ਗੱਦੇ ਦੇ ਹੇਠਾਂ
ਕਿਆ ਉਰੇ ਇਹ
ਹੇਠਾਂ ਹੇਠਾਂ।
ਹੋਣੇ।
ਦੱਸ ਵੜ ਕੇ ਕਿਵੇਂ ਜਾਂਦੀਆਂ?
ਦੇਖ ਲੈ ਪਤਾ ਨੀ ਕਿੱਥੇ ਰਾਹ ਲੱਭ ਜਾਂਦਾ ਇਹਨਾਂ ਨੂੰ।
ਨਾਲੇ ਆਪਾਂ ਇੰਨੀ ਗੌਰ ਰੱਖਦੇ, ਇੰਨੀ ਗੌਰ ਰੱਖਦੇ ਦਰਵਾਜ਼ੇ ਦੀ।
ਹੋਰ ਨਾਲੇ ਦਰਵਾਜ਼ਾ ਇੱਕ ਮਿੰਟ ਨਹੀਂ ਖੋਲਣ ਦਿੰਦੀ।
ਹੂੰ।
ਆਪਣੇ ਉਹਦੇ ਕਰਕੇ ਆਈ ਜਾਂਦਾ ਹੈ, ਖੇਤਾਂ ਕਰਕੇ ਮੈਨੂੰ ਲੱਗਦਾ।
ਹੂੰ।
ਹੂੰ,
ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਵੀ ਬੁਲਾ ਪੁੱਤ।
ਨੂਰੇ, ਤੂੰ ਬੁਲਾਈ ਪੁੱਤ। ਇਹ ਮੇਰਾ ਪੁੱਤ।
ਅੱਛਾ, ਤੇਰੇ ਸਕੂਲ 'ਚ ਫੰਕਸ਼ਨ ਕਾਹਦਾ?
ਆ ਜਾ।
ਸਾਡੇ ਤੀਆਂ ਮਨਾਉਣੀਆਂ।
ਕਦੋਂ?
ਚੇਤਾ ਭੁੱਲ ਗਿਆ।
ਸੈਟਰਡੇ।
ਗਿਣ ਕੇ ਦੱਸ। ਸੈਟਰਡੇ ਨੂੰ ਤੀਆਂ ਮਨਾਉਣੀਆਂ ਭਾਈ। ਉਧਰ ਗੁੰਨੂ ਦਾ ਫੋਨ ਹੈ, ਮਾਮੀ ਜੀ ਸੈਟਰਡੇ ਤੀਆਂ ਮਨਾਉਣੀਆਂ, ਆ ਜਿਓ ਛੋਨਾ ਜਿਹਾ ਛੂਟ ਪਾ ਕੇ।
ਸੈਟਰਡੇ
ਮੈਂ ਕਿਹਾ ਠੀਕ ਆ।
ਕਿੱਥੇ ਨਾ?
ਅੱਛਾ।
ਕਹਿੰਦੀ
ਸਕੂਲ 'ਚ ਮਨਾਉਣੀ ਹੈ ਨਾ ਇਹਨਾਂ ਦੇ ਦੋ ਤਰੀਕ ਨੂੰ।
ਕਿੰਨੀ ਤਰੀਕ ਨੂੰ? ਅੱਛਾ, ਦੋ ਨੂੰ।
ਦੋ ਨੂੰ।
ਸਾਡੀ ਇੱਕ ਤਰੀਕ ਬੱਬੀ ਦਾ ਇੱਕ ਤਰੀਕ ਨੂੰ ਬਰਥਡੇ।
ਤੇ ਇਹੀ ਇੱਕ ਨੂੰ ਰੱਖ ਲਿਆ।
ਅੱਛਾ, ਬੱਬੀ ਦਾ ਇੱਕ ਤਰੀਕ ਨੂੰ ਬਰਥਡੇ ਆ। ਚੱਲ ਵਧੀਆ, ਠੀਕ ਆ ਗੱਲ।
ਤੇ ਇਹੀ ਇਹਨਾਂ ਨੇ ਮਤਲਬ ਇੱਕ ਤਰੀਕ ਦਾ ਰੱਖ ਲਿਆ, ਜਿਨ੍ਹਾਂ ਦੇ ਨਿਆਣੇ ਇੱਥੇ ਅਕੈਡਮੀ 'ਚ ਲੱਗੇ ਵੇ ਆ ਉਹਨਾਂ ਦੇ।
ਕੱਲ ਕੱਲ ਗਏ ਸੀ।
ਹੂੰ।
ਕੱਲ ਤਿੰਨ ਜ਼ੀਰੋ ਹੈ ਨਾ, ਤਿੰਨ ਇੱਕ ਫਿਰ ਇੱਕ ਉਹਦਾ ਬਰਥਡੇ ਵਨ ਨੂੰ,
ਇਕੱਤੀ ਨੂੰ।
ਹੂੰ।
ਇਕੱਤੀ ਨੂੰ ਨਹੀਂ, ਵਨ।
ਕੱਲੀ ਵੰਨ ਨੂੰ।
ਕੱਲੀ ਵਨ ਨੂੰ ਆ। ਕਿੰਨੇ ਸਾਲ ਦਾ ਹੋ ਜਾਣਾ ਉਹਨੇ?
ਹੂੰ।
ਤਿੰਨ ਸਾਲ ਦਾ ਹੋ ਜਾਣਾ ਮੇਰੇ ਖਿਆਲ।
ਚੌਥਾ ਲੱਗ ਜਾਣਾ।
ਚੌਥਾ ਲਾ ਜਾਣਾ।
ਚੌਥਾ ਸਾਲ ਦਾ ਹੋ ਜਾਏਗਾ।
ਹੂੰ।
ਲੜਦਾ ਕਾਹਤੇ ਇੰਨਾ ਉਹ ਤੇਰੇ ਨਾਲ?
ਮੈਂ ਬਹੁਤ ਜੱਟ ਦਾ ਪੁੱਤਰ ਦਾ।
ਪੰਜਵਾਂ ਲੱਗ ਜਾਣਾ।
ਆ ਦੇਖੋ, ਪੰਜ, ਚੌਥਾ ਲੱਗਣਾ ਪੁੱਤ।
ਚਲੋ ਪੰਜਵਾਂ ਲੱਗ ਜਾਣਾ, ਦੇਖੀ ਫਿਰ ਪੰਜਵਾਂ ਲੱਗੂਗਾ।
ਪੰਜ।
ਕਿਉਂ ਤੇਈ ਤਿੰਨ ਸਾਲ ਦੇ ਬੱਚੇ ਨੂੰ ਐਡਮਿਸ਼ਨ ਨਹੀਂ ਦਿੰਦੇ?
ਹੁਣ ਤਿੰਨ ਸਾਲ ਨੂੰ ਬੰਦ ਕਰਤਾ।
ਨੂਰੂ ਆ ਜਾ ਉਰੇ।
ਤਿੰਨ ਸਾਲ ਦਿੰਦੇ, ਢਾਈ ਸਾਲ ਦੇ ਨੂੰ ਨਹੀਂ ਦਿੰਦੇ,
ਤਿੰਨ ਸਾਲ ਦੇ ਨੂੰ ਹਾਂ, ਹੋ ਸਕਦਾ, ਹੋ ਸਕਦਾ।
ਢਾਈ ਸਾਲ, ਚੌਥਾ ਲੱਗਣਾ ਹੁਣ, ਤਿੰਨ ਪੂਰਾ ਹੋ ਜਾਣਾ।
ਤਿੰਨ ਸਾਲ ਨੂੰ ਦਿੰਦੇ ਆ।
ਉਹ ਲੜਦਾ ਤੇ
ਹੈਂ?
ਲੜਦਾ ਤਾਂ ਏ, ਮੈਂ ਇਹਦੀਆਂ ਚੀਜ਼ਾਂ ਲੈਂਦੀ ਐ, ਮੈਨੂੰ ਖੇਲਣੇ ਨਹੀਂ ਦਿੰਦਾ।
ਹਾਂ।
ਹੁਣ ਫੁੱਫੜ ਜੀ ਚਿੜੀ ਬਾਲ ਲਿਆਏ ਤੇ ਹਨਾ,
ਹੂੰ ਹੂੰ।
ਅੱਛਾ, ਹਾਂ।
ਅੱਗੂ ਅੱਗੂ ਪਿੱਛੇ ਸਾਰਾ ਗੱਦਾ ਇਕੱਠਾ ਕਰਤਾ ਤੈਂ।
ਬਾਲ ਆਣੀ ਤੀ ਇੱਕ ਨਵੀਂ ਬਾਲ ਲਈ ਗੱਡੀ
ਹਾਂ ਹਾਂ, ਫੇਰ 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 ਜਦ ਅੱਛਾ ਫੁੱਫੜ ਜੀ ਚਿੜੀ ਬੋਲ ਲਿਆਏ ਫੇਰ?
ਦਈਓ ਨਹੀਂ, ਕਹਿੰਦਾ ਤੂੰ ਨਹੀਂ ਖੇਲਣੀ।
ਦੇਖ ਲੈ ਲੈ, ਕਹਿੰਦੀ ਫੁੱਫੜ ਜੀ ਮੈਨੂੰ ਚਿੜੀ ਬੋਲ ਲੈ ਕੇ ਆਏ ਤੇ ਮੈਂ, ਅੱਛਾ ਉਹਨੂੰ ਲੈ ਕੇ ਆਂਦਾ।
ਉਹਨੂੰ
ਹਾਂ, ਕਹਿੰਦਾ ਮੈਨੂੰ ਨਹੀਂ ਦਿੱਤੀ ਖੇਲਣ ਨੂੰ, ਦੇਖ ਲੈ ਲੈ।
ਇਹ ਨੀ ਦਿੰਦਾ ਹੀ ਨਹੀਂ ਉਹ, ਇਹ ਵੀ ਨੀ ਦਿੰਦੀ ਇਹਨੂੰ ਚੀਜ਼ਾਂ, ਉਹ ਵੀ ਨੀ ਦਿੰਦਾ।
ਦਿੰਦੀ ਐ।
ਕਾ ਇਹ ਜਦ ਬੁਰੇ ਆਂ, ਹੁਣ ਤਾਂ ਉਹ ਆਂਦਾ ਨੀ, ਜਦ ਪਹਿਲੋਂ ਆਂਦਾ ਹੁੰਦਾ ਸੀਗਾ।
ਹੁਣ ਫਿਰ ਮੰਮਾ ਮੰਮਾ ਵੀ ਖੇਡਦੀ।
ਇਹਨੇ ਉਹਨੂੰ ਚੀਜ਼ ਨਹੀਂ ਦੇਣੀ। ਉਹ ਫਿਰ ਦੱਸਾਂ ਕਿ ਚਿਮਟਾ ਚੱਕ ਕੇ ਲਿਆਂਦਾ ਮੈਂ, ਜੇ ਜਿੱਦਾਂ ਰੋਟੀ ਲੱਗੀ ਉਹਨੇ ਚਿਮਟਾ ਲਿਆਣਾ।
ਹੋਰ
ਜੇ ਮੈਂ ਇੱਕ ਵਾਰ ਮੈਂ ਗੱਠੇ ਕੱਟਾਂ, ਇਹ ਦਵੇ ਨਾ ਉਹਨੂੰ, ਬੋਲ ਨਾ ਦਵੇ ਉਹਨੂੰ ਖੇਲਣੇ ਨੂੰ। ਉਹਨੇ ਚੱਕੇ ਗੱਠੇ ਤਿੰਨ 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 ਚਾਰ ਮੇਰੇ ਕੋਲ ਤਾਂ ਲੈ ਗਿਆ ਚੱਕ ਕੇ, ਚੱਲਣ ਦੇ ਵਗਾਟੇ ਹੀ ਦੋ ਤਾਂ ਇਹਦੇ ਮਾਰੇ ਦਿੱਤੇ ਉਹਨੇ।
ਬਗਾਮੀ ਮਾਰਦਾ ਕੁਛ ਉਹ।
ਬਗਾਵੇਂ ਖੱਬੇ ਹੱਥ ਨਾਲ। ਇੱਕ ਵਾਰ ਚਿਮਟਾ ਚੱਕੀ ਫਿਰੇ, ਮੈਂ ਕਿਹਾ ਅਗਮ ਭੱਜ ਭੱਜ, ਅਗਮ ਮਸਾਂ ਹੀ ਭੱਜੀ।
ਦੀਦੀ ਨੀ ਦੱਸਦੇ ਆਪਾਂ ਨੂੰ ਕਈ ਵਾਰ, ਕਹਿੰਦੀ ਉਹ ਤਾਂ ਜ਼ਿਆਦਾ ਹੀ ਅੱਗ ਆ।
ਹੋਰ ਹੋਰ
ਦੀਦੀ ਦੱਸਦੇ ਹੁੰਦੇ ਕਈ ਵਾਰ।
ਨਹੀਂ ਤੇ ਅਗਮ ਦਾ ਲੱਕ ਤਾਂ ਗਿਆ।
ਦੁਪਹਿਰੇ ਪਤਾ ਨਹੀਂ ਕਿਹਦੇ ਨਾਲ ਲੜਿਆ ਵਾ ਤਾਂ ਗੇਟ ਨੂੰ ਉਹਨਾਂ ਦੇ ਸਕਾਊ ਉਹਨਾਂ ਦੇ ਗੇਟ ਨੂੰ ਖੋਲ ਕੇ ਆਇਆ, ਧੱਕਾ ਮਾਰ ਕੇ ਖੋਲ ਕੇ ਦਰਵਾਜ਼ਾ ਆਇਆ ਖੀਜੇ ਪਰ ਰੋਂਦਾ ਰੋਂਦਾ।
ਹੂੰ।
ਪਤਾ ਤਾਂ ਉਹਨਾਂ ਨੇ ਕੁਛ ਕਹਿਤਾ ਤਾਂ ਖਿਜ ਗਏ,
ਉਹ ਕਾਲੂ ਭਾਜੀ ਨਾ ਕਰਿਆ ਹੋਣਾ ਉਹਨੇ ਕੁਛ, ਉਧਰੇ ਰਹਿੰਦਾ
ਉਹਨਾਂ
ਤਾਂ ਖਿਜ ਗਏ।
ਜ਼ਿਆਦਾ।
ਕੋਲੇ ਬੈਠਦੇ ਆ, ਕਹਿੰਦੇ ਨਹੀਂ। ਹਾਂ।
ਮੇਰੇ ਘਰ ਮੰਮਾ ਨੇ ਵੀ ਖੇਲਿਆ ਤਾਂ ਚਿੜੀ ਬਾਲ।
ਅੱਛਾ, ਠੀਕ ਆ।
ਮੰਮਾ ਇੰਨੀ ਜ਼ੋਰ ਕੇ ਮਾਰਦੀ, ਮੈਂ ਤੇ ਵੱਜਦਾ ਹੀ ਨਹੀਂ।
ਤੁਸੀਂ ਸਬਜ਼ੀ ਕਿਆ ਬਣਾਈ ਅੱਜ?
ਅੱਜ
ਹੂੰ।
ਉਹ ਤੇ ਕਿੱਥੇ ਚੜੀ ਪੁੱਤ?
ਕੀ ਆ ਗੋਭੀ?
ਘੀਆ ਗੋਭੀ ਬਣਾਈ ਆ, ਠੀਕ ਆ।
ਕੀ ਆ ਗੋਭੀ ਕਿ ਕੀ ਆ ਆਲੂ?
ਉਧਰ ਦੇਖੀ ਦੀਦੀ, ਕੀ ਆਲੂ ਬਣਾਏ ਹੋਣੇ ਆ, ਉਧਰ ਤਾਂ ਦੇਖ।
ਕਹਿੰਦੀ ਕੀ ਆ।
ਗੋਭੀ ਔਰ ਆਲੂ ਬਣਾਏ ਹੋਣੇ ਆ।
ਚੱਲ ਕਿਹਨੂੰ ਕਿਆ ਪਤਾ ਹੁਣ ਕਿਆ ਬਣਾਉਂਦੇ ਮੰਮੀ।
ਓਏ
ਉਧਰ ਤਾਂ ਦੇਖ ਲੈ।
ਆ ਦੇ ਨੂਨੂ ਆਗਮ
ਗਿਰਜੂ ਪੁੱਤ ਹੈ।
ਨਾ ਪੁੱਤ, ਗਿਰ ਜੂਗਾ, ਸੱਟ ਲੱਗ ਜੂਗੀ, ਹੇਠਾਂ ਬਹਿ ਜਾ।
ਹੇਠਾਂ ਆ ਜਾਓ।
ਨੁੰਨਿਆ।
ਹੂੰ।
ਪੁੱਤ ਸਰਾਣੇ ਤੇ ਨਹੀਂ ਬੈਠੀ ਦਾ, ਥੱਲੇ ਆਓ।
ਉਹ ਨਾ ਗਿਰ ਜਾਣਾ।
ਸਰਾਣੇ ਤੇ ਨਹੀਂ ਬੈਠੀ ਦਾ। Very good.
ਨੂਰੂ।
ਨੂਰੂ ਇੱਧਰ ਇੱਧਰ ਆਹੀ ਹੱਥ ਆ ਦੇ ਆ ਦੇ ਆ ਦੇ ਆ ਦੇ।
ਇਧਰ ਆਹੀ ਨੀ ਟਿੱਟਣੀ ਜੀ ਮਾਂ ਸਾਤੇ ਆਹੀ ਨਹੀਂ ਫੜ ਹੁੰਦੀ ਲੈ।
ਸਾਡੀ ਸਾਡੀ ਤਾਂ ਟਿੱਡੀ ਜੀ ਨਹੀਂ ਮਾਣ।
ਫੇਰ ਕਿਰਨ ਤੇ ਚੁੱਪ ਨਹੀਂ ਕਰਦੀ। ਹੋਰ ਕੀ।
ਹੋਰ ਇਹ ਲੈ ਇਹ ਲੈ, ਇਹ ਵੀ ਰੀਸ ਲਾਊਗੀ ਹੁਣ।
ਸਤਨਾਮ ਵਾਹਿਗੁਰੂ ਕਰ ਲਿਆ ਕਰ ਕਦੇ।
ਉੱਥੇ ਨਾ ਮੰਮੀ ਢੋਲ ਵੱਜਦਾ ਸੀ, ਮਤਲਬ ਨਿਆਣੇ ਕੋਈ ਭੰਗੜਾ ਸਿਖਾਉਂਦੇ।
ਭੰਗੜਾ ਸਿੱਖਦੇ ਹੋਣੇ ਆ ਨਾ ਉੱਥੇ
ਅੱਛਾ।
ਹੂੰ।
ਅੱਡ ਪਰ ਉੱਥੇ ਦੇਖ ਦੇਖ ਕੇ ਆ ਬਾਏ ਕਰੇ ਆਏ ਆਏ।
ਹਾਂ। ਲੈ।
ਮੈਂ ਨੱਚਦੀ ਟੱਪਦੀ ਗਾਉਣ ਲੱਗ ਪਈ ਮੁੜ ਕੇ।
ਹਾਂ ਲੱਗ ਗਈ।
ਅੱਛਾ।
ਕਰੀ ਪੁੱਤ, ਮੈਂ ਨੱਚਦੀ ਮੈਂ ਟੱਪਦੀ ਕਰੀ।
ਆਂਦਾ ਹੀ ਨਹੀਂ ਇਹਨੂੰ, ਆਂਦਾ ਹੀ ਨਹੀਂ।
ਨੂਰੂ।
ਆਂਦਾ ਨਹੀਂ ਹੈ।
ਓਏ।
ਨੱਚ ਨੱਚ ਆਏ ਗਿੱਧਾ ਪਾਓ ਕੁੜੀਓ ਮੇਰੀ ਨੂਰ ਦਾ ਵਿਆਹ।
ਮੈਂ ਨੱਚਦੀ ਮੈਂ ਟੱਪਦੀ ਤਾਂ ਕਹਦੇ ਵੀ ਤੁਧ ਨੂੰ ਕਰਕੇ।
ਮੈਂ ਤਾਂ
ਲੈ।
ਮੂੰਹ ਦੇਖਦੀ ਦੀ ਐਕਸਪ੍ਰੈਸ਼ਨ ਦੇਖੀ ਕਈ ਵਾਰੀ ਤੇ।
ਕਰੀ ਪੁੱਤ, ਕਰੀ ਕਰੀ ਕਰੀ।
ਮੈਂ ਤਾਂ ਦੀਦੀ।
ਇਹ ਪੂਰੇ ਨੂੰ ਗਿਰ ਜਾਣਾ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਭ ਦਾ ਧੰਨਵਾਦ, ਏਦਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ ਜੀ।